ਕਿ mahan Kosh ਦੀਆਂ ਉਹ ਕਾਪੀਆਂ ਜਿਨ੍ਹਾਂ ਨੂੰ ਅਸੀਂ ਬਹੁਤ ਸਤਿਕਾਰ ਨਾਲ ਦੇਖਦੇ ਹਾਂ, ਬਹੁਤ ਸਤਿਕਾਰ ਜਿਨ੍ਹਾਂ ਦਾ ਸਾਡੇ ਦਿਲ 'ਚ ਹੈਗਾ, ਕਿ ਉਹਨਾਂ ਨੂੰ ਇੱਥੇ ਵੱਡਾ ਇੱਕ ਟੋਆ ਪੱਟ ਕੇ ਉਸ ਦੇ ਵਿੱਚ ਦੱਬਣ ਦੀ ਕੋਸ਼ਿਸ਼ ਹੈ, ਜਿਹੜੀ ਇੱਕ ਘਟੀਆ ਕਰਤੂਤ ਕਹਿ ਸਕਦੇ ਹਾਂ ਪੰਜਾਬੀ ਯੂਨੀਵਰਸਿਟੀ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਵੀ ਇਹਨਾਂ ਨੇ ਗੁਰਬਾਣੀ ਦੀਆਂ ਪੋਥੀਆਂ ਐਦਾਂ ਟੋਏ ਪੱਟ ਕੇ ਚਿੱਕੜ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀ ਗੋਡੇ ਗੋਡੇ ਤੱਕ ਚਿੱਕੜ ਆ ਜਿੱਥੇ ਇਹਨਾਂ ਨੇ ਗ੍ਰੰਥ ਸੱਟੇ ਨੇ।
ਵੱਡੀ ਗਿਣਤੀ ਵਿੱਚ ਘੱਟੋ ਘੱਟ ਬਾਰਾਂ ਚੌਦਾਂ ਟਰਾਲੀਆਂ ਇਹਨਾਂ ਨੇ ਜਿਹੜਾ mahan Kosh ਸੀਗਾ ਉਹਨੂੰ ਇਹ ਮਿੱਟੀ ਦੇ ਵਿੱਚ ਮਤਲਬ ਟੋਆ ਪੱਟ ਕੇ ਪਾਣੀ ਦੇ ਵਿੱਚ ਐ ਸੁੱਟ ਕੇ ਡੋਬ ਰਹੇ।
mahan Kosh ਦੀਆਂ ਉਹ ਕਾਪੀਆਂ ਇਹਨਾਂ ਟਰੱਕਾਂ ਦੇ ਵਿੱਚ ਭਰ ਕੇ ਗੋਇੰਦਵਾਲ ਸਾਹਿਬ ਪਹੁੰਚਾਈਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਇਸ ਇਸ ਤਰ੍ਹਾਂ ਦੀਆਂ ਘਟਨਾਵਾਂ ਯੂਨੀਵਰਸਿਟੀ 'ਚ ਹੋਈਆਂ ਨੇ।
ਬੁੱਝ ਕੇ ਦੋ ਹਜ਼ਾਰ ਪੰਦਰਾਂ 'ਚ ਹੋਈ ਆ, ਦੋ ਹਜ਼ਾਰ ਬਾਈ 'ਚ ਹੋਈ ਆ, ਆਹ ਹੁਣ ਦੋ ਹਜ਼ਾਰ ਪੱਚੀ 'ਚ ਹੋਈ ਆ।
ਹੂੰ
ਅਤੇ ਆਪਣਾ ਹੁਣ ਇਸ ਤੋਂ ਬਾਅਦ ਕਦੋਂ ਕਰਨਗੇ ਇਹ ਵੀ ਨਹੀਂ ਕੋਈ ਪਤਾ ਇਹਨਾਂ ਦਾ।
mahan Kosh ਨੂੰ ਇਸ ਤਰ੍ਹਾਂ ਹੀ ਦਫਨਾ ਸਕਦੇ ਨੇ, ਫਿਰ ਆਮ ਜਿਹੜੀਆਂ ਕਿਤਾਬਾਂ ਨੇ, ਆਮ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚ ਗਲਤੀਆਂ ਦੀ ਤਾਂ ਬਹੁਤ ਵੱਡੀ ਗੁੰਜਾਇਸ਼ ਹੋ ਸਕਦੀ।
Punjabi ਸਾਹਿਤ ਦਾ ਜਿਹੜਾ ਬੇਸ ਆ, ਕੋਰ ਹੈਗਾ, ਜਿਹ 'ਚੋਂ ਅਸੀਂ ਹਵਾਲੇ ਲੈਂਦੇ ਹੈਗੇ, ਉਹਨੂੰ ਇਹਨਾਂ ਨੇ ਰਲਗੱਡ ਕਰ ਦਿੱਤਾ ਗਿਆ।
ਪੈਂਤੀ ਸੌ ਗਲਤੀ ਹੈ ਇਹਦੇ ਵਿੱਚ, ਗ੍ਰੰਥ ਦੇ ਵਿੱਚ।
ਅੱਛਾ।
ਤੇ ਗਲਤੀ ਕਿਹੜਾ ਕਿਸੇ ਨੇ ਬਾਹਰੋਂ ਆ ਕੇ ਕੀਤੀ, ਇਹਨਾਂ ਦੇ ਸਟਾਫ ਨੇ ਗਲਤੀ ਕੀਤੀ ਹੈ।
ਜਿਹੜੀ ਕਮੇਟੀ ਬਣਾਈ ਗਈ, ਉਹਨੇ ਇਹ ਆਰਡਰ ਦਿੱਤਾ ਕਿ ਇਹਨੂੰ ਡਿਸਪੋਜ਼ ਕਰਨ ਦਾ ਤਰੀਕਾ ਇਹ ਹੈ ਕਿ ਟੋਏ ਪੱਟ ਕੇ ਇਸ ਤਰ੍ਹਾਂ ਦੱਬ ਦਿੱਤਾ ਜਾਵੇ।
Puadh web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan. ਅਸੀਂ punjabi university patiala ਦੇ ਵਿੱਚ ਮੌਜੂਦ ਹਾਂ, ਜਿਹੜੀ ਯੂਨੀਵਰਸਿਟੀ punjabi ਭਾਸ਼ਾ ਦੇ ਨਾਮ ਤੇ ਬਣੀ ਹੋਈ ਹੈ, ਪਰ punjabi ਭਾਸ਼ਾ ਦੇ ਅੱਜ ਇੱਥੇ ਬਹੁਤ ਮਹਾਨ ਗ੍ਰੰਥ mahan Kosh ਦੀ beadbi ਦਾ ਮਾਮਲਾ ਸਾਹਮਣੇ ਆਇਆ। ਤੁਸੀਂ ਦੇਖ ਸਕਦੇ ਹੋ ਕਿ mahan Kosh ਦੀਆਂ ਉਹ ਕਾਪੀਆਂ ਜਿਨ੍ਹਾਂ ਨੂੰ ਅਸੀਂ ਬਹੁਤ ਸਤਿਕਾਰ ਨਾਲ ਦੇਖਦੇ ਹਾਂ, ਬਹੁਤ ਸਤਿਕਾਰ ਜਿਨ੍ਹਾਂ ਦਾ ਸਾਡੇ ਦਿਲ 'ਚ ਹੈਗਾ, ਕਿ ਉਹਨਾਂ ਨੂੰ ਇੱਥੇ ਵੱਡਾ ਇੱਕ ਟੋਆ ਪੱਟ ਕੇ ਉਸ ਦੇ ਵਿੱਚ ਦੱਬਣ ਦੀ ਕੋਸ਼ਿਸ਼ ਹੈ, ਜਿਹੜੀ ਇੱਕ ਘਟੀਆ ਕਰਤੂਤ ਕਹਿ ਸਕਦੇ ਹਾਂ ਪੰਜਾਬੀ ਯੂਨੀਵਰਸਿਟੀ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਸਮੇਂ ਤੇ ਹੀ ਇੱਥੋਂ ਦੇ ਵਿਦਿਆਰਥੀਆਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ, ਜਿਸ ਤੋਂ ਬਾਅਦ ਗੱਲ ਜਥੇਬੰਦੀਆਂ ਦੇ ਵਿੱਚ ਆਉਂਦੀ ਹੈ, ਗੱਲ ਸੋਸ਼ਲ ਮੀਡੀਆ ਤੇ ਆਉਂਦੀ ਹੈ, ਤੇ ਹੁਣ ਇਹਨਾਂ ਜਿਹੜੇ ਕਾਪੀਆਂ ਨੇ mahan Kosh ਦੀਆਂ, ਇਹਨਾਂ ਨੂੰ ਸਾਂਭਣ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਦੇ ਵਿੱਚ। ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਦਿਖਾ ਦਿਓ ਕਿ ਸਟੂਡੈਂਟਾਂ ਦੇ ਨਾਲ ਪ੍ਰਸ਼ਾਸਨ ਜਿਹੜਾ ਲੱਗ ਕੇ ਸਟੂਡੈਂਟ ਤੇ ਹੋਰ ਜਥੇਬੰਦੀਆਂ ਨੇ ਜਿਹੜੀਆਂ ਆ ਕੇ ਇੱਥੇ ਇਸ ਜਿਹੜੀ beadbi ਦੇ ਰੂਪ ਦੇ ਵਿੱਚ mahan Kosh ਦੀਆਂ ਜਿਹੜੀਆਂ ਕਾਪੀਆਂ ਨੇ ਇਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਇਹ mahan Kosh ਦੀਆਂ ਕਾਪੀਆਂ ਨੇ, ਸਾਡੇ ਲਈ ਸੱਚਮੁੱਚ ਮਹਾਨ ਹੈ, ਇਹ ਸਤਿਕਾਰਯੋਗ ਹੈ, ਕਿਉਂਕਿ ਇਸ ਦੇ ਵਿੱਚ ਉਹ ਅਰਥ ਲਿਖੇ ਹੋਏ ਨੇ। ਜਦੋਂ ਸਾਨੂੰ ਕਿਤੋਂ ਵੀ ਕੋਈ ਸਰੋਤ ਨਹੀਂ ਲੱਭਦਾ ਪੰਜਾਬੀ ਭਾਸ਼ਾ ਦੇ ਅਰਥਾਂ ਦੇ ਲਈ, ਤਾਂ ਅਸੀਂ mahan Kosh ਨੂੰ ਚੱਕਦੇ ਹਾਂ। ਪਰ ਅੱਜ ਉਹੀ ਭਾਸ਼ਾ ਦੇ ਨਾਮ ਤੇ ਬਣੀ ਹੋਈ ਯੂਨੀਵਰਸਿਟੀ ਹੈ ਜਿਹੜੀ, ਉਸ ਦੇ ਵਿੱਚ ਇਸ mahan Kosh ਦੀ beadbi ਦੀ ਘਟਨਾ ਸਾਹਮਣੇ ਆਈ ਹੈ। ਕਿਸ ਤਰ੍ਹਾਂ ਦੇਖਦੇ ਹੋ?
ਇਹ ਪੰਜਾਬੀ ਯੂਨੀਵਰਸਿਟੀ ਵਾਸਤੇ ਬੜੀ ਬੇਸ਼ਰਮੀ ਵਾਲੀ ਗੱਲ ਆ, ਬਹੁਤ ਬੇਸ਼ਰਮੀ ਵਾਲੀ ਗੱਲ ਆ। ਹਜੇ ਵੀ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ। ਬਹੁਤ ਲਾਹਣਤਾਂ ਖਾਣ ਤੋਂ ਬਾਅਦ ਉਹਨਾਂ ਨੇ ਆਪਣਾ ਸਟਾਫ ਭੇਜਿਆ। ਉਦੋਂ ਪਹਿਲਾਂ ਸਵੇਰੇ ਅੱਜ ਵਿਦਿਆਰਥੀ ਹੀ ਸੇਵਾ ਕਰ ਰਹੇ ਤੇ ਉਰੇ ਸਾਰੀ। ਤੇ ਇਹ ਕੱਲ੍ਹ ਵੀ ਕੁਛ ਵਿਦਿਆਰਥੀਆਂ ਨੇ ਰੌਲਾ ਪਾ ਕੇ ਰੱਖਿਆ ਵੀ ਉਰੇ ਕੋਈ ਗਲਤ ਹੋ ਰਿਹਾ, ਗੌਰ ਕੀਤੀ ਜਾਵੇ, ਤੇ ਉਹਨਾਂ ਨੇ ਟਰਾਲੀ ਘੇਰੀ। ਉਦੋਂ ਬਾਅਦ ਉਰੇ ਮੋਰਚਾ ਲੱਗਿਆ, ਫੌਜਾਂ ਪਹੁੰਚ ਗਈਆਂ ਉਦੋਂ ਹੀ। ਤੇ ਜਦੋਂ ਪਤਾ ਲੱਗਿਆ ਇੱਧਰ ਇਹ ਗ- ਇਹ ਗਰਲਸ ਜਿਹੜਾ ਹੋਸਟਲ ਆ ਨਾ, ਇੱਧਰ ਆਉਂਦੇ ਨਹੀਂ ਹੈਗੇ, ਲੜਕੇ ਆਉਂਦੇ ਨਹੀਂ ਹੈਗੇ ਤੇ ਕੋਈ ਗੌਰ ਨਹੀਂ ਕਰਦੇ। ਤੇ ਇਹਨਾਂ ਨੇ ਟੋਆ ਪੱਟ ਕੇ ਉਰੇ ਹੋਰ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਗ੍ਰੰਥ ਦੱਬੇ ਹੋਣਗੇ ਜੀ। ਤੇ ਬੜੀ ਲਾਹਨਤ ਵਾਲੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ ਵੀ ਇਹਨਾਂ ਨੇ ਗੁਰਬਾਣੀ ਦੀਆਂ ਪੋਥੀਆਂ ਐਦਾਂ ਟੋਏ ਪੱਟ ਕੇ ਚਿੱਕੜ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀ ਗੋਡੇ ਗੋਡੇ ਤੱਕ ਚਿੱਕੜ ਆ ਜਿੱਥੇ ਇਹਨਾਂ ਨੇ ਗ੍ਰੰਥ ਸੱਟੇ ਨੇ। ਇਹਨਾਂ ਨੂੰ ਸ਼ਰਮ ਇਹਨਾਂ ਨੂੰ ਆਉਣੀ ਚਾਹੀਦੀ ਆ। ਇਹ ਕਹਿੰਦੇ ਨੇ ਵੀ ਅਸੀਂ ਪੜ੍ਹੇ ਲਿਖੇ ਆ, ਵੀ ਸਾਡੇ ਨਾਲ ਕੋਈ ਗੱਲ ਕੋਈ ਐਵੇਂ ਦਾ ਬੰਦਾ ਕਰੇ। ਮੈਂ ਕਹਿੰਦਾ ਵੀ ਇਹ ਬਿਲਕੁਲ ਹੀ ਗਿਰੇ ਹੋਏ ਜ਼ੀਰੋ ਲੈਵਲ ਦੇ ਬੰਦੇ ਨੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ। ਜਿਹੜਾ ਇਹਨਾਂ ਦਾ ਮੇਨ ਵਾਈਸ ਚਾਂਸਲਰ ਆ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਉਹਦਾ ਸਾਰਾ ਅੱਗਾ ਪਿੱਛਾ ਪਿਛੋਕੜ ਸਾਰਾ ਕੁਝ ਪਤਾ ਕਰਨਾ ਚਾਹੀਦਾ ਤੇ ਉਹਨੇ ਹੋਰ ਵੀ ਕਿੱਥੇ ਕਿੱਥੇ ਗੁਰਬਾਣੀ ਦਾ ਘਾਣ ਕੀਤਾ, ਉਹ ਵੀ ਪਤਾ ਲੱਗਣਾ ਚਾਹੀਦਾ। ਉਹਦੇ ਤੇ ਪੂਰੀ ਸੀ ਬੀ ਆਈ ਜਾਂਚ ਬਿਠਾਉਣੀ ਚਾਹੀਦੀ ਹੈ, ਇਹਨਾਂ ਤੇ ਵੱਡੇ ਪੱਧਰ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈਗੀ। ਘੱਟੋ ਘੱਟ ਉਰੇ ਪੰਦਰਾਂ ਟਰਾਲੀਆਂ ਇਹਨਾਂ ਨੇ ਉਰੇ ਪੱਚੀ ਬਾਈ ਤੀਹ ਦਾ ਟੋਆ ਪੱਟ ਕੇ ਪੰਦਰਾਂ ਟਰਾਲੀਆਂ ਦੇ ਵਿੱਚ ਗ੍ਰੰਥਾਂ ਦੀਆਂ ਸੱਟ ਕੇ ਜਲ ਪਾਤਾ, ਉੱਤੇ ਪਾਣੀ ਪਾਣੀ ਛੱਡ ਦਿੰਦਾ ਦਿੱਤਾ ਜਾਂਦਾ ਵੀ ਵਾਤਾਵਰਨ ਖਰਾਬ ਨਹੀਂ ਹੋਊਗਾ। ਤੇ ਜਦੋਂ ਤੁਸੀਂ ਸਾਫ ਰਹੇ ਤੇ ਉਦੋਂ ਤੁਹਾਨੂੰ ਪਤਾ ਨਹੀਂ ਸੀ ਵੀ ਅਸੀਂ ਚੈੱਕ ਕਰਾਈਏ ਵੀ ਇਹਦੇ 'ਚ ਗਲਤੀਆਂ ਨੇ। ਇਹ ਅੱਜ ਕਹਿ ਰਹੇ ਨੇ ਵੀ ਇਹ 'ਚ ਪੈਂਤੀ ਹਜ਼ਾਰ ਗਲਤੀਆਂ ਨੇ, ਤੇ ਪੈਂਤੀ ਹਜ਼ਾਰ ਗਲਤੀਆਂ ਨੇ ਤਾਂ ਐਡੀ ਗਿਣਤੀ ਦੇ ਵਿੱਚ ਇਹ ਛਪਿਆ ਕਿਵੇਂ?
ਨਹੀਂ, ਕਾਰਨ ਕੀ ਰਿਹਾ? ਇਹਨਾਂ ਨੇ ਇਹ ਕੀ ਕਿਹਾ ਵੀ ਕਿਉਂ ਇਹ ਜਿਹੜੇ ਟੋਏ ਦੇ ਵਿੱਚ ਉਹਨਾਂ ਨੇ ਸੁੱਟੀਆਂ, ਕੀ ਜਵਾਬਦੇਹੀ ਹੈ ਇਹਨਾਂ ਦੀ?
ਇਹ ਕਹਿੰਦੇ ਜੀ ਇਹਦੇ ਵਿੱਚ ਇੱਕ ਪੈਂਤੀ ਸੌ ਗਲਤੀ ਹੈ ਇਹਦੇ ਵਿੱਚ, ਗ੍ਰੰਥ ਦੇ ਵਿੱਚ।
ਅੱਛਾ।
ਤੇ ਗਲਤੀ ਕਿਹੜਾ ਕਿਸੇ ਨੇ ਬਾਹਰੋਂ ਆ ਕੇ ਕੀਤੀ, ਇਹਨਾਂ ਦੇ ਸਟਾਫ ਨੇ ਗਲਤੀ ਕੀਤੀ ਆ। ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਨੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਜਿਨ੍ਹਾਂ ਨੇ ਗ੍ਰੰਥ ਗਲਤ ਲਿਖਿਆ, ਇਹ ਤੇ ਚਾਰ ਪੰਜ ਕਰੋੜ ਰੁਪਈਆ ਦੇ ਹਿਸਾਬ, ਮੇਰੇ ਹਿਸਾਬ ਨਾਲ ਵੀ ਚਾਰ ਪੰਜ ਕਰੋੜ ਰੁਪਈਆ ਇੰਨੇ ਗ੍ਰੰਥਾਂ ਦੇ ਉੱਤੇ ਖਰਚਾ ਆ ਗਿਆ ਹੋਊਗਾ, ਤੇ ਉਹ ਖਰਚਾ ਵੀ ਇਹਨਾਂ ਤੋਂ ਲੈਣਾ ਚਾਹੀਦਾ ਤੇ ਇਹਨਾਂ ਦੇ ਛੱਤਰ ਪੜਤਾਲ ਵੀ ਹੋਣਾ ਚਾਹੀਦਾ। ਇਹ ਇਹਨਾਂ ਦੇ ਕਰਮ ਚੰਗੇ ਨੇ ਵੀ ਇਹ ਕੋਈ ਅਦਾਰਾ ਤੀ, ਅਦਾਰੇ ਦੇ ਅੰਦਰ ਤੀ। ਅਗਰ ਕਿਤੇ ਕੰਮ ਬਾਹਰੇ ਹੋਇਆ ਹੋਇਆ ਹੁੰਦਾ ਤਾਂ ਇਹਨਾਂ ਨੂੰ ਅਸੀਂ ਗਲ 'ਚ ਪਟੇ ਪਾ ਕੇ ਰੋਡਾਂ 'ਤੇ ਘੜੀਸਣਾ ਤੀ।
ਬਾਬਾ ਜੀ, ਜਿਸ ਤਰ੍ਹਾਂ ਵੀ mahan Kosh ਇਹ ਭਾਈ ਕਾਹਨ ਸਿੰਘ ਨਾਭਾ ਨੇ ਬਹੁਤ ਟਾਈਮ ਤੋਂ ਲਿਖਿਆ ਹੋਇਆ, ਇਹ ਇਹ ਤਾਂ ਹੈ ਨਹੀਂ ਵੀ ਉਹਨਾਂ ਦੇ ਵੱਲੋਂ ਗਲਤੀਆਂ ਕੀਤੀਆਂ ਗਈਆਂ ਹੋਣ।
ਹਾਂਜੀ ਹਾਂਜੀ
ਗਲਤੀ ਦੀ ਗੁੰਜਾਇਸ਼ ਉਦੋਂ ਹੁੰਦੀ ਹੈ ਜਦੋਂ ਕੋਈ ਚੀਜ਼ ਪਹਿਲੀ ਵਾਰੀ ਲਿਖੀ ਗਈ ਹੋਵੇ, ਪਰ ਇਹ ਤਾਂ ਐਡੀਸ਼ਨ ਸੀ, ਉਹ ਤੋਂ ਬਾਅਦ ਵਾਲੇ ਐਡੀਸ਼ਨ ਛਾਪੇ ਗਏ ਨੇ।
ਹਾਂਜੀ।
ਫਿਰ ਜਦੋਂ ਪਹਿਲਾਂ ਵਾਲੀ ਚੀਜ਼ ਸਹੀ ਹੈ, ਉਹਨੂੰ ਕਾਪੀ ਕਰਕੇ ਦੂਜੀ ਚੀਜ਼ ਜਦੋਂ ਛਾਪੀ ਜਾਂਦੀ ਹੈ, ਉਹ 'ਚ ਗਲਤੀ ਦੀ ਗੁੰਜਾਇਸ਼ ਕਿਵੇਂ ਬਚਦੀ ਹੈ?
ਅਸਲ 'ਚ ਬੇਵਕੂਫ ਬੰਦੇ ਨੇ ਜੀ, ਇਹ ਕਾਪੀ ਕਰਨਾ ਤੀ, ਕਾਪੀ ਕਰਨ ਦੇ ਵਿੱਚ ਇੰਨੀਆਂ ਗਲਤੀਆਂ ਕਰਤੀਆਂ ਇਹਨਾਂ ਨੇ, ਪੈਂਤੀ ਸੌ ਗਲਤੀ ਕਰਤੀ।
ਹੂੰ
ਤੁਸੀਂ ਦੇਖੋ, ਇਹ ਪ੍ਰੋਫੈਸਰ ਬਣੇ ਹੋਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਹੋ ਕੀ ਰਿਹਾ।
ਹੂੰ
ਇਹ ਪ੍ਰੋਫੈਸਰ ਜਿਨ੍ਹਾਂ ਨੇ ਲਿਖਿਆ ਛਾਪਿਆ, ਉਹਨਾਂ ਤੇ ਪੂਰੀ ਫੁੱਲ ਕਾਰਵਾਈ ਹੋਣੀ ਚਾਹੀਦੀ ਆ।
ਹੂੰ
ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਇਹ ਬੇਨਤੀ ਕਰੀ ਜਾਂਦੇ ਆ ਵੀ ਜਿਨ੍ਹਾਂ ਨੇ ਇਹ ਗ੍ਰੰਥ ਲਿਖੇ ਨੇ ਜਾਂ ਛਾਪੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਇਹ ਇਹ ਗ੍ਰੰਥ ਨੂੰ ਲਿਖਣ ਵਾਸਤੇ ਭਾਈ ਕਾਹਨ ਸਿੰਘ ਨਾਭਾ ਦਾ ਪੂਰਾ ਜੀਵਨ ਲੱਗਿਆ, ਬਾਈ ਸਾਲ ਇਸ ਗ੍ਰੰਥ ਨੂੰ ਸਿਰਫ ਲਿਖਣ ਨੂੰ ਲੱਗੇ ਨੇ। ਸਟੱਡੀ ਕਰਨ ਨੂੰ ਕਿੰਨੇ ਸਾਲ ਉਹਨਾਂ ਨੇ ਜ਼ਿੰਦਗੀ ਦੇ ਗਾਲੇ ਨੇ ਜਾਂ ਸੰਘਰਸ਼ ਕੀਤਾ, ਕੀ ਕੀ ਸੰਘਰਸ਼ ਕੀਤਾ, ਉਹ ਇਹ ਉਹਨਾਂ ਨੂੰ ਹੀ ਪਤਾ, ਆਪਾਂ ਨਹੀਂ ਬਿਆਨ ਕਰ ਸਕਦੇ।
ਹੂੰ ਪਰ ਕਿਤੇ ਨਾ ਕਿਤੇ ਬਾਬਾ ਜੀ, ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਤੁਸੀਂ ਇਹ ਜਿਹੜੀ ਵੱਡੀ ਘਟਨਾ ਹੈ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਦੇਖੀਆਂ ਗਈਆਂ ਨੇ?
ਦੇਖੋ ਜੀ, ਜ਼ਿੰਮੇਵਾਰ ਤਾਂ ਇੱਥੇ ਦਾ ਜਿਹੜਾ ਮੇਨ ਵਾਈਸ ਚਾਂਸਲਰ ਆ, ਉਹੀ ਆ ਜ਼ਿੰਮੇਵਾਰ ਤਾਂ। ਤੇ ਦੂਜੀ ਗੱਲ, ਮੈਂ ਇੱਕ ਤੁਹਾਨੂੰ ਇੱਕ ਗੱਲ ਇਹ ਫੇਰ ਦੱਸ ਦੇਣੀ ਚਾਹੁੰਦਾ ਵੀ ਇਹ ਪਟਿਆਲੇ ਦੇ ਵਿੱਚ ਅੱਜ ਪਹਿਲੀ ਕਾਰਵਾਈ ਨਹੀਂ ਹੋਈ, ਇਹ ਇਸ ਮਹੀਨੇ ਦੇ ਵਿੱਚ ਇਹ ਤੀਜੀ ਵਾਰ ਗੁਰੂ ਘਰ ਦੇ ਨਾਲ ਮੱਥਾ ਲਾਉਣ ਵਾਲੀ ਗੱਲ ਹੋਈ ਹੈ, ਤੀਜੀ ਵਾਰ। ਇਹਨਾਂ ਨੇ ਐਨ I S A ਚੌਂਕ ਦੇ ਵਿੱਚ ਪਹਿਲਾਂ ਗੁਰੂ ਘਰ ਢਾਉਂਦੇ ਨੇ, ਉੱਥੇ ਜੇਸੀਬੀ ਦੇ ਨਾਲ ਦਰਬਾਰ ਢਾਇਆ ਜਾਂਦਾ ਤੇ ਜੇਸੀਬੀ ਦੇ ਨਾਲ ਨਿਸ਼ਾਨ ਪੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉੱਥੇ ਫੌਜਾਂ ਪਹੁੰਚਦੀਆਂ ਨੇ, ਵਿਰੋਧ ਹੁੰਦਾ। ਇੱਕ ਬੁੱਚੜ ਪਟਵਾਰੀ ਉਹ ਕਹਿੰਦਾ ਜੀ ਮੈਂ ਪੰਜਾਹ ਨਿਸ਼ਾਨ ਸਾਹਿਬ ਪੱਟ ਚੁੱਕਿਆ ਤੇ ਪੰਜਾਹ ਹੋਰ ਵੀ ਪੱਟੂੰਗਾ। ਉਹ ਹਜੇ ਵੀ ਡਿਊਟੀ ਕਰ ਰਿਹਾ। ਸਰਕਾਰ ਦੀ ਨਾਕਾਮੀ ਇਹੀ ਆ ਵੀ ਜਿਹੜੇ ਬੰਦੇ ਫੇਲੀਅਰ ਬੰਦੇ ਨੇ, ਗਲਤ ਬੰਦੇ ਨੇ, ਉਹ ਹਜੇ ਵੀ ਡਿਊਟੀਆਂ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਉਹਦਾ ਵੀ ਅਸੀਂ ਦਸ ਦਿਨ ਦਾ ਟਾਈਮ ਦਿੱਤਾ ਸੀ ਤੇ ਉਹਦੇ ਤੇ ਵੀ ਜੇ ਪਟਵਾਰੀ ਤੇ ਕਾਰਵਾਈ ਨਾ ਹੋਈ, ਗੁਰੂ ਘਰ ਦੇ ਮਰਿਆਦਾ ਨੂੰ ਦੇਖਦਿਆਂ ਹੋਇਆਂ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ ਇੱਥੇ। ਉਸ ਤੋਂ ਬਾਅਦ ਦੂਜਾ ਥਾਪਰ ਕਾਲਜ, ਥਾਪਰ ਕਾਲਜ ਦੇ ਵਿੱਚ ਇੱਕ ਸ਼ਿਵ ਮੰਦਿਰ ਤੀ, ਇੱਕ ਗੁਰਦੁਆਰਾ ਸਾਹਿਬ ਤੀ, ਇੱਕ ਉੱਥੇ ਗੁੱਗਾ ਮਾੜੀ ਤੀ। ਇਹਨਾਂ ਨੇ ਉਹਨਾਂ ਨੂੰ ਵੀ ਢਾਉਣ ਦੀ, ਨਗਰ ਨਿਗਮ ਨੇ ਉਹਨਾਂ ਨੂੰ ਵੀ ਢਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕੋਈ ਵੱਡੇ ਲੈਵਲ ਦੇ ਉੱਤੇ ਪ੍ਰੋਪੋਗੰਡਾ ਹੋ ਰਿਹਾ, ਇਹਦੀ ਸਮਝ ਹੌਲੀ ਹੌਲੀ ਆਉਣੀ ਆ ਸਿੱਖਾਂ ਨੂੰ। ਪਰ ਹਾਂ, ਸਿੱਖਾਂ ਨੂੰ ਜਾਗਣ ਦੀ ਲੋੜ ਆ। ਇਹ ਹੁਣ ਕੱਲੀ ਲੜਾਈ ਜ਼ਮੀਨਾਂ ਦੀ ਨਹੀਂ ਰਹਿ ਗਈ, ਇਹ ਹੁਣ ਗ੍ਰੰਥਾਂ ਤੇ ਆ ਗਏ, ਪੰਥ ਦੀ ਆ ਗਈ, ਇਹ ਗ੍ਰੰਥ ਤੇ ਪੰਥ ਦੀ ਲੜਾਈ ਚੱਲ ਪਈ। ਹਾਂ, ਇਹ ਵਿਦਿਆਰਥੀਆਂ ਦੀ ਬਹੁਤ ਸ਼ਲਾਘਾਯੋਗ ਆ ਜਿਨ੍ਹਾਂ ਨੇ ਇਹ ਕਦਮ ਚੁੱਕਿਆ, ਲੇਕਿਨ ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਹਨਾਂ ਨੇ ਗ੍ਰੰਥ ਇਦਾਂ ਹੀ ਦੱਬੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹਨਾਂ ਨੇ ਆਹੀ ਕਰਤੂਤ ਕੀਤੀ ਆ।
Punjabi ਯੂਨੀਵਰਸਿਟੀ
ਹਾਂਜੀ, ਤੇ ਬੇਨਤੀ ਇਹ ਆ ਵੀ ਇਹਨਾਂ ਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ, ਜਿੰਨਾ ਵੀ ਉਰੇ ਪਾਰਕਿੰਗ ਆ ਜਾਂ ਜਿੱਥੇ ਜਿੱਥੇ ਇਹ ਪਾਰਕ ਨੇ, ਇਹਨਾਂ ਦੇ ਵਿੱਚੋਂ ਵੀ ਖੁਦਾਈ ਹੋਣੀ ਚਾਹੀਦੀ ਆ ਤੇ ਵੱਡੇ ਲੈਵਲ ਦੇ ਉੱਤੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਖੋਜ ਹੋਣੀ ਚਾਹੀਦੀ ਆ।
ਜੀ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ mahan Kosh ਦੀਆਂ ਕਾਪੀਆਂ ਨੇ ਜਿਹੜੀਆਂ ਉਹ ਲਗਾਤਾਰ ਸਵੇਰ ਤੋਂ ਵਿਦਿਆਰਥੀ ਨੇ ਜਿਹੜੇ ਉਹ ਸੰਭਾਲਣ ਦੇ ਵਿੱਚ ਲੱਗੇ ਹੋਏ ਨੇ। ਆਹ ਦੇਖੋ ਤੁਸੀਂ, ਕੁਝ ਕੁ ਤਾਂ ਇਹਨਾਂ ਦੇ ਜਿਹੜੇ ਪੰਨੇ ਨੇ ਉਹ ਪੱਟ ਵੀ ਚੁੱਕੇ ਨੇ ਉਹਨਾਂ ਨੂੰ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥੀਆਂ ਦੁਆਰਾ ਕਿ ਇਹ ਅਸਲ ਦੇ ਵਿੱਚ ਐਂ ਹੀ ਨਹੀਂ ਕਿ ਇਹ ਕਾਪੀਆਂ ਐਵੇਂ ਸੁੱਟ ਕੇ ਇਹਨਾਂ ਨੂੰ ਜਿਹੜਾ ਕਿ ਦਫਨਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਹਾ ਜਾ ਰਿਹਾ ਕਿ ਪਾਣੀ ਪਾ ਕੇ ਇਸ ਦੇ ਵਿੱਚ ਉੱਤੋਂ ਪੈਰਾਂ ਦੇ ਨਾਲ ਲਤਾੜਨ ਦੀ ਕੋਸ਼ਿਸ਼ ਹੈ ਜਿਹੜੀ ਉਹ ਜ਼ਰੂਰ ਕੀਤੀ ਗਈ ਹੋਊਗੀ, ਜਿਸ ਕਰਕੇ ਇਹਦੇ ਉੱਪਰਲੇ ਪੰਨੇ ਪਾਟੇ ਨੇ, ਜਿਲਦਾਂ ਪਾਟੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਟੋਆ ਪੱਟਿਆ ਗਿਆ ਸੀ, ਇਸ ਦੇ ਵਿੱਚ ਕਿੰਨੀਆਂ ਕਾਪੀਆਂ ਹੋਰ ਆ ਸਕਦੀਆਂ ਸੀ। ਤੇ ਇਸ ਤਰ੍ਹਾਂ ਦਾ ਇੱਕ ਟੋਆ ਪਰਲੀ ਸਾਈਡ ਹੋਰ ਇੱਕ ਦਿਖਾਇਆ ਗਿਆ ਕਿ ਉਸ ਟੋਏ ਦੇ ਵਿੱਚ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕਾਪੀਆਂ ਨੇ ਉਹ ਪੱਟੀਆਂ ਗਈਆਂ ਨੇ। ਭਾਈ ਸਾਹਿਬ, ਤੁਸੀਂ ਜਦੋਂ ਇਸ ਤਰ੍ਹਾਂ ਦੀ ਘਟਨਾ ਦਾ ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਬਾਈ ਸਾਹਿਬ?
ਇਹ ਬਾਈ ਜੀ ਕੱਲ੍ਹ ਹੀ ਪਤਾ ਲੱਗ ਗਿਆ ਸੀਗਾ, ਕੱਲ੍ਹ ਪਤਾ ਲੱਗਾ ਸੀਗਾ ਜਦੋਂ ਇੱਥੇ ਸਾਰੇ ਸਟੂਡੈਂਟ ਆਪਣਾ ਇਕੱਠੇ ਹੋਏ ਨਾ, ਤੇ ਇਹ ਆਪਣੇ ਪਾਰਟੀਆਂ ਵਾਲੇ ਚਲੋ ਮੁੰਡੇ ਜਿਹੜੇ ਵੀ ਨੇ ਸਾਰੇ ਇਕੱਠੇ ਹੋਏ ਤੇ ਇਹਨਾਂ ਨੇ ਇੱਥੇ ਦੇ ਦਿੱਤਾ ਸਾਰਿਆਂ ਨੂੰ, ਮਤਲਬ ਨੌਲੇਜ ਲੈ ਆਂਦਾ ਸੀਗਾ ਵੀ ਆਪਣਾ ਆਹ ਕੰਮ ਹੋ ਰਿਹਾ ਵਾ ਤੇ ਸਾਰੇ ਛੇਤੀ ਤੋਂ ਛੇਤੀ ਪਹੁੰਚੋ। ਫਿਰ ਨਾਲ ਦੀ ਨਾਲ ਅਸੀਂ ਇੱਥੇ ਪਹੁੰਚ ਕੇ ਜਿਹੜਾ ਆਪਣਾ ਜਿਹੜੀ ਪਹਿਲਾਂ ਇਹ ਟਰਾਲੀ ਲਿਆਉਣ ਦੇ ਸੀਗੇ, ਪਹਿਲਾਂ ਤਾਂ ਉਹ ਸੀਜ਼ ਕੀਤੀ ਤੇ ਫਿਰ ਉਸ ਤੋਂ ਬਾਅਦ ਇੱਥੇ ਆਏ ਤੇ ਇੱਥੇ ਆਣ ਕੇ ਪਾਣੀ ਪਹਿਲਾਂ ਚੱਲ ਰਿਹਾ ਸੀਗਾ ਸਾਰਾ, ਉਹ ਬੰਦ ਕੀਤਾ। ਬਾਕੀ ਸਾਰੇ ਜਿੰਨੇ ਵੀ ਨਾਲ ਸੀਗੇ ਫਿਰ ਇੱਥੇ ਜਿਹੜਾ ਕੰਮ ਚੱਲ ਰਿਹਾ ਸੀਗਾ ਸਾਰਾ ਰੋਕਿਆ ਤੇ ਉਸ ਤੋਂ ਬਾਅਦ ਫਿਰ ਗੇਟ ਬੰਦ ਕੀਤਾ।
ਅੱਛਾ।
ਤੇ ਗੇਟ ਬੰਦ ਹੋਣ ਤੋਂ ਬਾਅਦ ਵੀ ਇਹ ਅਥਾਰਟੀ ਨੇ ਸਾਡੀ ਪਹਿਲਾਂ ਤਾਂ ਕੋਈ ਨਹੀਂ ਸੁਣੀ, ਫਿਰ ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ, ਇਹਨਾਂ ਨੇ ਨਾਲ ਲੱਗ ਕੇ ਸਾਰਾ ਜਿਹੜਾ ਵੀ ਕੰਮ ਕੀਤਾ। ਫਿਰ ਵੀਸੀ ਸਾਹਿਬ ਆਏ ਤੇ ਜੋ ਵੀ ਅਗਲਾ ਕਾਰਵਾਈ ਆ ਉਦੋਂ ਹੋਈ। ਫਿਰ ਉਸ ਤੋਂ ਬਾਅਦ
ਤੇ ਭਾਈ ਸਾਹਿਬ, ਜਦੋਂ ਇਹ ਤੁਸੀਂ ਪਤਾ ਲੱਗਦਾ ਤੁਹਾਨੂੰ ਇਸ ਘਟਨਾ ਦਾ, ਉਸ ਤੋਂ ਕੁਇਕਲੀ ਕਹਿ ਦਈਏ ਇੱਕਦਮ ਜਿਹੜਾ ਯੂਨੀਵਰਸਿਟੀ ਦਾ ਕੀ ਰਿਸਪੌਂਸ ਸੀ ਇਸ ਦੇ ਬਾਰੇ?
ਯੂਨੀਵਰਸਿਟੀ ਵੇਖੋ ਜੀ, ਯੂਨੀਵਰਸਿਟੀ ਚੱਲਦੀ ਹੈ ਸਟੂਡੈਂਟਸ ਦੇ ਸਿਰ 'ਤੇ, ਤੇ ਸਟੂਡੈਂਟਸ ਦੇ ਵਿੱਚ ਜਿਹੜਾ ਰੋਹ ਸੀਗਾ ਉਹ ਤਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਆ ਜਿਹੜਾ ਸਤਿਕਾਰ ਸਟੂਡੈਂਟ ਕਰਨ ਡਏ ਆ, ਇਹਦਾ ਵੀ ਚਾਹੀਦਾ ਸੀਗਾ ਯੂਨੀਵਰਸਿਟੀ ਨੂੰ ਕਰਨਾ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਇਹ ਪੜ੍ਹੇ ਲਿਖੇ ਨੇ, ਹੁਣ ਸਿੱਖਦਾ ਤਾਂ ਅਸੀਂ ਇਹਨਾਂ ਤੋਂ ਆ, ਇਹਨਾਂ ਤੋਂ ਸਿੱਖ ਕੇ ਅਸੀਂ ਇਹ ਕਰਨ ਦੇ ਤਾਂ ਇਹਨਾਂ ਨੂੰ ਨਾ ਪਤਾ ਹੋਊਗਾ, ਇਹ ਤਾਂ ਜਾਣ ਬੁੱਝ ਕੇ ਕੀਤੀ ਗਈ ਹਰਕਤ ਆ।
ਤੁਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋ, ਤੁਸੀਂ ਸਟੂਡੈਂਟ ਹੋ ਇੱਥੋਂ ਦੇ?
ਹਾਂਜੀ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਘਟਨਾ ਦਾ?
ਜ਼ਿੰਮੇਵਾਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਕਿ ਜੇ ਅਸੀਂ ਇਹਨਾਂ ਤੋਂ ਸਿੱਖਦੇ ਹਾਂ, ਇਹਨਾਂ ਦੇ ਨਾਵਾਂ ਦੇ ਪਿੱਛੇ ਡਾਕਟਰ ਲੱਗੇ, ਸਾਡੇ ਪ੍ਰੋਫੈਸਰ ਨੇ ਇਹ ਹੈਂ, ਅਤੇ ਜੇ ਇਹਨਾਂ ਤੋਂ ਸਿੱਖ ਕੇ ਅਸੀਂ ਆਹ ਕੁਛ ਕਰਨ ਦੇ ਹਾਂ ਤਾਂ ਇਹਨਾਂ ਨੂੰ ਆਪ ਨਹੀਂ ਕਰਨਾ ਆਉਂਦਾ। ਚਲੋ ਠੀਕ ਆ, ਵੱਖਰੀ ਗੱਲ ਆ, ਸਾਡੇ ਘਰਦਿਆਂ ਨੇ ਵੀ ਵੈਲਿਊਜ਼ ਹੈਗੀਆਂ ਨੇ, ਸਾਡੇ ਧਰਮ ਪ੍ਰਤੀ ਵੀ ਸਾਡੇ ਨਾਲ ਸਤਿਕਾਰ ਹੈਗਾ ਆ, ਪਰ ਇਹ ਕਾਹਤੋਂ ਭੁੱਲ ਰਹੇ ਨੇ ਆਪਣਾ ਸਤਿਕਾਰ?
ਕਿ ਕਿਵੇਂ ਸਤਿਕਾਰ ਕਰਨਾ ਕਿਸੇ ਧਰਮ ਗ੍ਰੰਥ ਦਾ ਜਾਂ ਕਿਸੇ ਹੋਰ ਚੀਜ਼ ਦਾ, ਜਿਹਦਾ ਜਿੰਨੀ ਮਰਿਆਦਾ ਬਣਦੀ ਆ ਉਹ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਹੈ ਨਾ। ਜੇ ਇੰਨੇ ਪੜ੍ਹੇ ਲਿਖੇ ਨੇ ਤੇ ਇਹਨਾਂ ਨੂੰ ਇੰਨਾ ਤਾਂ ਆਉਂਦਾ ਹੀ ਹੋਊਗਾ। ਫਿਰ ਇਹ ਕੋਈ ਪ੍ਰੋਪੇਗੈਂਡਾ ਆ, ਕੋਈ ਇਹਨਾਂ ਦਾ ਕੋਈ ਮਤਲਬ ਇਹੋ ਜਿਹੀ ਚੀਜ਼ ਆ ਜਿਹੜੀ ਕਿ ਆਪ ਜਾਣ ਬੁੱਝ ਕੇ।
ਪਹਿਲਾਂ ਵੀ ਇਸ ਇਸ ਤਰ੍ਹਾਂ ਦੀਆਂ ਘਟਨਾਵਾਂ ਯੂਨੀਵਰਸਿਟੀ 'ਚ ਹੋਈਆਂ ਨੇ?
ਦੋ ਹਜ਼ਾਰ ਪੰਦਰਾਂ 'ਚ ਹੋਈ ਆ, ਦੋ ਹਜ਼ਾਰ ਬਾਈ 'ਚ ਹੋਈ ਆ, ਆ ਹੁਣ ਦੋ ਹਜ਼ਾਰ ਪੱਚੀ 'ਚ ਹੋਈ ਆ, ਤੇ ਆਪਣਾ ਹੁਣ ਇਸ ਤੋਂ ਬਾਅਦ ਕਦੋਂ ਕਰਨਗੇ ਇਹ ਵੀ ਨਹੀਂ ਕੋਈ ਪਤਾ ਇਹਨਾਂ ਦਾ। ਪਰ ਗੱਲ ਫੇਰ ਉਹੀ ਆ ਵੀ ਹੁਣ ਸਟੂਡੈਂਟ ਇਹਨਾਂ ਨੂੰ ਦੇਖਣਾ ਹੀ ਚਾਹੀਦਾ ਕਿ ਆਹ ਜਿੰਨੇ ਕਰੜੇ ਹੋਏ ਪਏ ਆ ਨਾ, ਜੇ ਇਸ ਤੋਂ ਬਾਅਦ ਕੋਈ ਹਰਕਤ ਹੁੰਦੀ ਆ ਫਿਰ ਤਾਂ ਇਹ ਆਪਣਾ ਆਪ ਵਿਚਾਰ ਹੀ ਲੈਣਾ, ਕਿਉਂਕਿ ਹੁਣ ਸਟੂਡੈਂਟ ਦਾ ਸਟੂਡੈਂਟਸ ਦੇ ਹਿਸਾਬ ਨਾਲ ਪੂਰੇ ਰੋਹ 'ਚ ਨੇ ਸਟੂਡੈਂਟਸ ਤਾਂ ਜੀ ਬਿਲਕੁਲ। ਤੇ ਬਾਕੀ ਇਹ ਵੇਖ ਲੈਣਾ ਆਪਣਾ ਕਿ ਕਿੱਦਾਂ ਕਰਨੀ ਹੈ ਗਾਂਹ ਤੋਂ, ਕਿ ਘੱਟੋ ਘੱਟ ਇਹੋ ਜਿਹੀਆਂ ਹਰਕਤਾਂ ਯੂਨੀਵਰਸਿਟੀ ਤੋਂ ਨਾ ਕਰੇ ਜਿਨ੍ਹਾਂ ਨੇ ਜਿਨ੍ਹਾਂ ਤੋਂ ਸੇਧ ਲੈਣੀ ਆ ਸਾਰਿਆਂ ਨੇ। ਫਿਰ ਇਹ ਤਾਂ ਹੁਣ ਯੂਨੀਵਰਸਿਟੀ ਨੂੰ ਚਾਹੀਦਾ ਜੀ ਕੋਈ ਆਰਡੀਨੈਂਸ ਜਿਹੜਾ ਕੋਈ ਵੀ ਸੀ ਸਾਈਨ ਕਰ ਸਕਦਾ ਜਾਂ ਕੋਈ ਵੀ ਚੀਜ਼ ਆ, ਕੋਈ ਵੀ ਮਤਲਬ ਰੂਲ ਬਣਾ ਸਕਦਾ ਕਿ ਇਹੋ ਜਿਹੀ ਚੀਜ਼ ਜਿਹੜੀ ਵੀ ਆ, ਜਾਂ ਫਿਰ ਕੋਈ ਕਮੇਟੀਆਂ ਤਿਆਰ ਕਰ ਸਕਦੇ ਆ ਇਹ, ਜਿਵੇਂ ਆਪਣਾ ਕਿ ਇਹ ਕਮੇਟੀ ਆ ਹੁਣ ਜਿਹਨੇ ਚੈੱਕ ਕੀਤਾ, ਕਿਉਂਕਿ ਕੋਈ ਵੀ ਬੁੱਕ ਛਪਦੀ ਆ ਇਹਦਾ ਪਹਿਲਾਂ ਜਿਹੜਾ ਖਰੜਾ ਬਣਦਾ ਆ, ਖਰੜੇ ਤੋਂ ਬਾਅਦ ਤੋਂ ਉਹ ਚੈੱਕ ਹੁੰਦਾ ਆ, ਇੱਕ ਵਾਰੀ ਨਹੀਂ ਕਈ ਵਾਰਾਂ ਚੈੱਕ ਹੁੰਦਾ ਆ ਉਹ ਸੋਧ ਕਰਨ ਵਾਸਤੇ, ਫਿਰ ਉਹ ਆਪਣਾ ਕੀ ਕਹਿੰਦੇ ਹੁੰਦੇ ਆ ਛਾਂਬੜ ਤੱਕ ਆਉਂਦਾ ਆ।
ਮਤਲਬ ਪਹਿਲੀ ਇੱਕ ਦੋ ਕਾਪੀ ਹੈ ਜਿਹੜੀ ਉਹ ਚੈੱਕ ਕਰਾਉਣ ਵਾਸਤੇ ਭੇਜੀ ਜਾਂਦੀ ਹੈ, ਉਸ ਤੋਂ ਬਾਅਦ ਹੀ ਵੱਡੀ ਗਿਣਤੀ 'ਚ ਕਾਪੀਆਂ ਛਪਦੀਆਂ ਹੋਣਗੀਆਂ।
ਉਹਦੇ ਉਹ ਤੋਂ ਬਾਅਦ 'ਚ ਵੱਡੀ ਗਿਣਤੀ 'ਚ ਕਾਪੀਆਂ ਛਪਦੀਆਂ ਨੇ, ਤੇ ਫਿਰ ਵੀ ਇਹਨਾਂ ਤੋਂ ਪੈਂਤੀ ਹਜ਼ਾਰ ਗਲਤੀਆਂ ਹੁੰਦੀਆਂ ਨੇ, ਪੈਂਹਠ ਹਜ਼ਾਰ ਐਂਟਰੀਆਂ ਜੋ ਕਹਿੰਦੇ ਪੈਂਤੀ ਹਜ਼ਾਰ ਐਂਟਰੀਆਂ ਗਲਤ ਸੀਗੀਆਂ, ਪੰਜਾਹ ਪਰਸੈਂਟ ਤੋਂ ਵੱਧ ਸੀਗਾ, ਐਂ ਕਿਵੇਂ ਹੋ ਗਿਆ? ਚਲੋ ਪੰਜ ਦਸ ਪਰਸੈਂਟ ਆਪਾਂ ਮੰਨ ਵੀ ਲੈ, ਹੈਂ ਪੈਂਤੀ ਹਜ਼ਾਰ ਐਂਟਰੀਆਂ ਮਿਹਣਾ ਰਖਾਉਂਦੀਆਂ ਨੇ।
ਤੇ ਭਾਈ ਸਾਹਿਬ ਇਹ ਵੀ ਹੈ ਨਾ ਕਿ ਜਦੋਂ ਕੋਈ ਚੀਜ਼ ਛਪਦੀ ਹੈ, ਜਦੋਂ ਐਡੀਸ਼ਨ ਛਪਦਾ, ਐਡੀਸ਼ਨ ਦਾ ਮਤਲਬ ਇਹ ਹੁੰਦਾ ਕਿ ਪਹਿਲੀਆਂ ਕਿਤਾਬ ਇੱਕ ਛਪੀ ਹੋਈ ਆ, ਉਸ ਤੋਂ ਕਾਪੀਆਂ ਨਵੀਆਂ ਛਪਾ ਛਾਪੀਆਂ ਜਾ ਰਹੀਆਂ ਨੇ। ਪਰ ਜਦੋਂ ਹੁਣ ਭਾਈ ਕਾਹਨ ਸਿੰਘ ਨਾਭਾ ਨੇ ਜਿਹੜੀ ਇੱਕ ਚੀਜ਼ ਛਾਪਤੀ, ਇਹ mahan Kosh ਛਾਪਤਾ, ਤੇ ਉਸ ਤੋਂ ਬਾਅਦ ਤਾਂ ਇਹਦੇ 'ਚ ਗਲਤੀ 'ਚ ਗੁੰਜਾਇਸ਼ ਬਚਦੀ ਹੋਈ ਨਹੀਂ ਕਿ ਜਦੋਂ ਐਡੀਸ਼ਨ ਛਪੂਗਾ, ਐਡੀਸ਼ਨ 'ਚ ਗਲਤੀ ਕਾਪੀ ਹੁੰਦੀ ਹੈ, ਉਹਦੇ 'ਚ ਗਲਤੀ ਕਿਵੇਂ ਹੋ ਸਕਦੀ ਹੈ?
ਗੱਲ ਤਾਂ ਫੇਰ ਆ ਜੀ ਉਹੀ ਗੱਲ ਆ ਨਾ ਕਿ ਜੇ ਤੁਸੀਂ ਸਿਰਫ ਕਾਪੀ ਕਰਨਾ ਸੀਗਾ ਉਸ ਚੀਜ਼ ਨੂੰ, ਕਾਪੀ ਕਰਕੇ ਤੁਸੀਂ ਉਹਦਾ ਨਵਾਂ ਐਡੀਸ਼ਨ ਛਾਪ ਦੇਣਾ ਸੀਗਾ, ਹਨਾ, ਕਿ ਚਲੋ ਉਹਨੂੰ ਟਰਾਂਸਲੇਟ ਕਰਕੇ ਵੀ ਛਾਪਣਾ ਸੀਗਾ ਵੱਖਰੀਆਂ, ਜਿੱਦਾਂ ਹੁਣ ਇੰਗਲਿਸ਼ 'ਚ ਵੀ ਹੈਗੀਆਂ ਨੇ, ਹਿੰਦੀ 'ਚ ਵੀ ਹੈਗੀਆਂ ਨੇ, ਹਨਾ, ਵੀ ਉਹਨੂੰ ਜਾਂ ਤਾਂ ਕੁਛ ਟਰਾਂਸਲੇਟ ਕਰਕੇ ਛਾਪਣਾ ਸੀਗਾ ਜਾਂ ਫਿਰ ਉਸੇ ਨੂੰ ਕਾਪੀ ਕਰਕੇ ਛਾਪ ਦੇਣਾ ਸੀਗਾ। ਇਹ ਤਾਂ ਯੂਨੀਵਰਸਿਟੀ ਦੀ ਨਿਖੇਧੀ ਹੈ।
ਕੀ ਲੱਗਦਾ ਵੀ ਫਿਰ ਇਹ ਜਾਣਬੁੱਝ ਕੇ ਇਹੋ ਜਿਹਾ ਕੁਛ ਕੀਤਾ ਗਿਆ?
ਗੱਲ ਤਾਂ ਫਿਰ ਉੱਥੇ ਆ ਜਾਂਦੀ ਹੈ ਹੁਣ ਜੋ ਸਾਰਾ ਕੁਝ ਚੱਲ ਰਿਹਾ ਵਾ ਜਿਸ ਤਰੀਕੇ ਨਾਲ, ਹਨਾ, ਲੱਗਦਾ ਤਾਂ ਇਹੀ ਆ ਵੀ ਜਾਣਬੁੱਝ ਕੇ ਕੀਤਾ ਗਿਆ। ਬਾਕੀ ਯੂਨੀਵਰਸਿਟੀ ਨੂੰ ਜ਼ਿਆਦਾ ਪਤਾ ਇਹ, ਅਸੀਂ ਤਾਂ ਸਾਡੇ ਦਿਮਾਗ 'ਚ ਤਾਂ ਇਹੀ ਹੈ ਜੀ ਸਾਰਿਆਂ ਦੇ ਵੀ ਹਾਂ ਇਹ ਜਾਣਬੁੱਝ ਕੇ ਕੀਤਾ ਗਿਆ, ਤੇ ਸੱਚੀ ਜਾਣਬੁੱਝ ਕੇ ਕੀਤਾ ਗਿਆ, ਕਿਉਂਕਿ ਜਿਹੜਾ ਆਹ ਕੰਮ ਆ ਆਹ ਕੋਈ ਕਰ ਸਕਦਾ ਯਾਰ। ਚਲੋ ਨੋਰਮਲ ਕਿਤਾਬਾਂ ਵੀ ਹੁੰਦੀਆਂ ਤਾਂ ਵੀ ਆਹ ਕੁਛ ਨਹੀਂ, ਆਪਾਂ ਤਾਂ ਪੈਰਾਂ 'ਚ ਕਿਤਾਬ ਡੇ ਜੇ ਚੱਕ ਕੇ ਉਹਨੂੰ ਮੱਥਾ ਟੇਕਦੇ ਹਾਂ, ਅਤੇ ਆਹ ਧਾਰਮਿਕ ਕਿਤਾਬਾਂ ਨਾਲ ਆਹ ਕੁਛ ਬਣ ਕਰਨਾ ਬਣਦਾ। ਹੁਣ ਆਪਣੀਆਂ ਸਿੱਖ ਧਰਮ ਦੀ ਇਹ ਮਤਲਬ ਕਿ ਜਿਹੜੀਆਂ ਉੱਪਰਲੀਆਂ ਕਿਤਾਬਾਂ ਨੇ, ਚਲੋ ਗੁਰੂ ਸਾਹਿਬ ਤਾਂ ਹੈ ਹੀ ਆਪਣੇ, ਉਹ ਤੋਂ ਬਾਅਦ 'ਚ ਜੇ ਕੁਛ ਕਿਤਾਬਾਂ ਆਉਂਦੀਆਂ ਨੇ ਆਪਣੀਆਂ ਤਾਂ ਇਹ ਉੱਪਰਲੀਆਂ ਕਿਤਾਬਾਂ ਜੋ ਮੰਨੀ ਜਾਂਦੀਆਂ ਜਿਹੜੀਆਂ ਸਤਿਕਾਰਯੋਗ ਨੇ, ਹੈ ਨਾ, ਅਤੇ ਇਹਦਾ ਇਸ ਤਰ੍ਹਾਂ ਤਿਰਸਕਾਰ ਕਰਨਾ ਕੋਈ ਚੰਗੀ ਗੱਲ ਥੋੜ੍ਹੀ ਹੈ। ਇਹ ਨਾਲੇ ਯੂਨੀਵਰਸਿਟੀ ਤੋਂ ਤਾਂ ਕਰ ਹੀ ਨਹੀਂ ਸਕਦੇ, ਐਕਸੈਪਟ ਹੀ ਨਹੀਂ ਕਰ ਸਕਦੇ, ਐਕਸੈਪਟ ਹੀ ਨਹੀਂ ਕਰ ਸਕਦੇ, ਉਮੀਦ ਹੀ ਨਹੀਂ ਕੀਤੀ ਜਾ ਸਕਦੀ, ਕੁਛ ਨਹੀਂ ਹੈ।
ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰਦੀ ਹੈ, mahan Kosh ਦੀ ਬੇਅਦਬੀ ਦੀ ਘਟਨਾ ਦੇ ਬਾਰੇ ਸਭ ਤੋਂ ਪਹਿਲਾਂ ਜਿਹੜੇ ਵਿਦਿਆਰਥੀਆਂ ਨੂੰ ਪਤਾ ਲੱਗਦਾ ਹੈ ਉਹਨਾਂ ਦੇ ਵਿੱਚੋਂ ਯਾਦਵਿੰਦਰ ਸਿੰਘ ਯਾਦੂ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਪਤਾ ਲੱਗਦਾ ਤੁਹਾਨੂੰ ਇਸ ਘਟਨਾ ਦਾ?
ਇਹ ਸਾਡੇ ਤੱਕ ਕੱਲ ਮਤਲਬ ਲਾ ਲਓ ਗੁਪਤ ਲਾ ਲਓ ਜਾਂ ਸਾਡੇ ਜਿਹੜੇ ਅ, ਮਤਲਬ ਯੂਨੀਵਰਸਿਟੀ ਵਿੱਚ ਵੈਸੇ EMPLOYEES ਨੇ, ਉਹ ਨਹੀਂ ਬੋਲ ਸਕ ਕੇ ਆਪਦੀ ਗੱਲ ਰੱਖ ਸਕਦੇ, ਜਾਂ ਉਦੋਂ ਬਿਨਾਂ ਇੱਕ ਟਰਾਲੀ ਆਉਂਦੀ ਅਸੀਂ ਦੇਖੀ ਤਾਂ ਸਾਨੂੰ ਪਤਾ ਲੱਗਿਆ ਵੀ ਇੱਧਰ ਕੋਈ ਗੜਬੜ ਚੱਲ ਰਹੀ ਹੈ, ਕਿਉਂਕਿ ਇਹ ਜਿਹੜਾ ਗੇਟ ਹੈਗਾ ਇਹ ਪਹਿਲਾਂ ਕਦੇ ਬੰਦ ਨਹੀਂ ਹੋਇਆ, ਕੋਈ ਵੀ ਆਮ ਆ ਜਾ ਸਕਦਾ, ਪਰ ਕੱਲ ਇਹ ਗੇਟ ਬੰਦ ਕੀਤਾ ਗਿਆ। ਤਾਂ ਜਦੋਂ ਅਸੀਂ ਅੰਦਰ ਆਉਣ ਜਾ ਕੇ ਚਾਹਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਰੋਕ ਲਿਆ। ਫਿਰ ਉੱਥੋਂ ਅਸੀਂ ਵਿਦਿਆਰਥੀਆਂ ਦੀ ਇੱਕ ਗਿਣਤੀ ਬੁਲਾਈ, ਉਹਨਾਂ ਦੇ ਨਾਲ ਅਸੀਂ ਅੰਦਰ ਇੱਥੇ ਆਏ ਤਾਂ ਦੇਖਿਆ ਇੱਥੇ ਵੱਡੀ ਗਿਣਤੀ ਵਿੱਚ ਘੱਟੋ ਘੱਟ ਬਾਰਾਂ ਚੌਦਾਂ ਟਰਾਲੀਆਂ ਇਹਨਾਂ ਨੇ ਅ, ਜਿਹੜਾ mahan Kosh ਸੀਗਾ ਉਹਨੂੰ ਇਹ ਮਿੱਟੀ ਦੇ ਵਿੱਚ ਪਾ- ਮਤਲਬ ਟੋਆ ਪੱਟ ਕੇ ਪਾਣੀ ਦੇ ਵਿੱਚ ਐ ਸੁੱਟ ਕੇ ਡੋਬ ਰਹੇ ਸੀ।
ਅੱਛਾ, ਤੁਸੀਂ ਜਦੋਂ ਅੰਦਰ ਆ ਕੇ ਦੇਖਦੇ ਹੋ ਤਾਂ ਇਸ ਤਰ੍ਹਾਂ ਪਾਣੀ ਦੇ ਵਿੱਚ ਸੁੱਟਿਆ ਜਾ ਰਿਹਾ ਸੀ?
ਅ, ਸੁੱਟ ਕੇ ਉਹ ਚੱਲ ਗਏ ਸੀ, ਨਵੀਂ ਟਰਾਲੀ ਆ ਰਹੀ ਸੀ।
ਹੂੰ ਫਿਰ ਤੁਹਾਨੂੰ ਉਹ ਨਵੀਂ ਟਰਾਲੀ ਹੈ ਜਿਹੜੀ ਉਹ ਤੁ- ਤੁਹਾਡੇ ਦੁਆਰਾ ਰੋਕੀ ਜਾਂਦੀ ਹੈ?
ਸਾਡੇ ਵੱਲੋਂ ਉਹ ਰੋਕੀ ਜਾਂਦੀ ਆ ਤੇ ਉਹਨੂੰ ਮੇਨ ਗੇਟ ਤੇ ਲਿਜਾਇਆ ਜਾਂਦਾ ਗਾ। ਮੇਨ ਗੇਟ ਬੰਦ ਕਰਕੇ ਵਿਦਿਆਰਥੀਆਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ, ਕਿਉਂਕਿ ਇੱਥੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਦੋ ਘੰਟੇ ਕੋਈ ਸਾਰ ਨਹੀਂ ਲਈ ਵਿਦਿਆਰਥੀਆਂ ਦੀ, ਕੋਈ ਪੱਖ ਨਹੀਂ ਸੁਣਿਆ। ਜਦੋਂ ਉੱਥੇ ਗੇਟ ਬੰਦ ਕੀਤਾ ਤਾਂ ਰਾਤ ਨੂੰ ਨੌਂ ਵਜੇ ਯੂਨੀਵਰਸਿਟੀ ਅਧਿਕਾਰੀ ਵਿਦਿਆਰਥੀਆਂ ਨੂੰ ਲਵਾਰਸ ਛੱਡ ਕੇ ਆਪਦੇ ਘਰਾਂ ਨੂੰ ਬਾਗੇ। ਫਿਰ ਪਟਿਆਲਾ ਪ੍ਰਸ਼ਾਸਨ ਨੇ, ਪੁਲਿਸ ਨੇ ਸਾਡੀ ਉੱਥੇ ਗੱਲ ਸੁਣੀ ਤੇ ਉਹਨਾਂ ਨੇ ਕਿਹਾ ਵੀ ਸਾਡੇ ਹੱਥ ਵੱਸ ਹੋਰ ਕੁਝ ਨਹੀਂ, ਅਸੀਂ ਤੁਹਾਡੀ ਸ਼ਿਕਾਇਤ ਦਰਜ ਕਰ ਸਕਦੇ ਹਾਂ। ਫਿਰ ਉਹਨਾਂ ਨੇ ਉਹ ਸਾਢੇ ਦਸ ਵਜੇ ਆਪਣਾ ਚਾਰ ਯੂਨੀਵਰਸਿਟੀ ਦੇ ਅਧਿਕਾਰੀਆਂ ਉੱਤੇ ਪਰਚਾ ਦਰਜ ਕੀਤਾ।
ਬਾਈ ਜੀ, ਅ, ਪਰਚਾ ਕਿਹਨਾਂ ਦੇ ਉੱਤੇ ਦਰਜ ਹੋਇਆ ਜੀ?
ਪਰਚਾ ਪੰਜਾਬੀ ਯੂਨੀਵਰਸਿਟੀ ਦੇ ਰਜਿਸਟਰਾਰ, ਡੀਨ ਅਕਾਦਮਿਕ ਤੇ ਜਿਹੜੇ ਪਬਲੀਕੇਸ਼ਨ ਬਿਊਰੋ ਇੰਚਾਰਜ ਤੇ ਉਦੋਂ ਬਿਨਾਂ ਜਿਹੜੀ ਉਹ ਕਮੇਟੀ ਹੈਗੀ ਜਿਹੜੀ ਨੇ ਇਹ ਸਾਰਾ ਕੁਝ ਕੀਤਾ, ਉਹਦੇ ਨਾਮਜ਼ਦ ਮੈਂਬਰਾਂ ਉੱਪਰ।
ਪਹਿਲਾਂ ਜਦੋਂ ਤੁਸੀਂ ਇੱਥੇ ਆ ਕੇ ਦੇਖਦੇ ਹੋ, ਜਿਹੜੇ ਤੁਸੀਂ ਕਹਿੰਦੇ ਹੋ ਕਿ ਇੱਥੇ ਕਈ ਸਾਰੀਆਂ ਆਡੀਸ਼ਨਸ ਜਿਹੜੀਆਂ ਕਾਪੀਆਂ ਪਈਆਂ ਸੀ, ਕਿੰਨੀ ਕੁ ਗਿਣਤੀ 'ਚ ਐਸਟੀਮੇਟ ਤੁਹਾਨੂੰ ਲੱਗਦਾ ਵੀ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਕਾਪੀਆਂ ਪਈਆਂ ਸੀ ਇੱਥੇ?
ਉਹ ਗਿਣਤੀ ਤੁਹਾਨੂੰ ਮੈਂ ਦੱਸ ਰਿਹਾਗਾ ਵੀ ਇਹਨਾਂ ਦੇ ਮੁਤਾਬਕ ਵੀ ਪੰਦਰਾਂ ਹਜ਼ਾਰ ਟੋਟਲ ਗਿਣਤੀ ਸੀ, ਜਿਹਦੇ ਵਿੱਚ ਉੱਥੇ ਬਾਰਾਂ ਤੋਂ ਪੰਦਰਾਂ ਟਰਾਲੀਆਂ, ਲਗਭਗ ਅੱਠ ਦਸ ਹਜ਼ਾਰ ਦੇ ਕਰੀਬ। ਹੋ ਸਕਦਾ ਉਹ ਗਿਣਤੀ ਵੱਧ ਵੀ ਹੋਵੇ, ਕਿਉਂਕਿ ਹੁਣ ਫਿਕਸ ਅਮਾਉਂਟ ਤਾਂ ਕੋਈ ਗਿਣ ਨਹੀਂ ਸਕਦੇ ਹੈਗੇ ਆਪਾਂ। ਉਹ ਐਡੀ ਪ- ਮਤਲਬ ਵੱਡੀ ਗਿਣਤੀ ਸੀਗੀ ਜਿਹਦੇ ਵਿੱਚੋਂ ਅੱਜ ਦੋ ਟਰੱਕ ਭਰੇ ਗਏ ਨੇ। ਤੁਸੀਂ ਦੇਖਿਆ ਨਾ, ਦੋ ਟਰੱਕ ਪੂਰੇ ਫੁੱਲ ਭਰੇ ਗਏ ਨੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਵੱਡੀ ਗਿਣਤੀ ਸੀ।
ਬਾਈ ਜੀ, ਅ, ਜਿਸ ਤਰ੍ਹਾਂ ਹੁਣ ਇਹ ਅ, mahan Kosh ਹੈ, ਸਾਡੇ ਲਈ ਵੈਸੇ ਵੀ ਮਹਾਨ ਹੈ, ਸਾਡੇ ਲਈ ਸਤਿਕਾਰਯੋਗ ਹੈ, mahan Kosh ਨੂੰ ਇਸ ਤਰ੍ਹਾਂ ਹੀ ਦਫਨਾ ਸਕਦੇ ਨੇ, ਫਿਰ ਆਮ ਜਿਹੜੀਆਂ ਕਿਤਾਬਾਂ ਨੇ, ਆਮ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚ ਗਲਤੀਆਂ ਦੀ ਤਾਂ ਬਹੁਤ ਵੱਡੀ ਗੁੰਜਾਇਸ਼ ਹੋ ਸਕਦੀ ਹੈ।
ਇਹ ਨਹੀਂ, ਇਹਦੇ ਬਾਰੇ ਉਹ ਗਲਤੀਆਂ ਵੀ ਹੋ ਸਕਦੀਆਂ, ਪਰ ਮੈਂ ਇਹਦੀ ਤੁਹਾਨੂੰ ਥੋੜ੍ਹੀ ਜਿਹੀ ਪਿੱਠ ਭੂਮੀ ਦੱਸਦਾ ਵੀ ਪਿਛਲਾ ਕੀ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਮਿਲਦਾ ਗਾ ਵੀ ਤੁਸੀਂ mahan Kosh ਨੂੰ ਦੇਖ ਕੇ ਛਾਪਣਾ। ਇਹ ਯੂਨੀਵਰਸਿਟੀ ਦੇ ਅਧਿਕਾਰੀ ਉਹਨੂੰ ਦੇਖ ਕੇ ਵੀ ਨਹੀਂ ਛਾਪ ਸਕਦੇ ਸਹੀ, ਇਹਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਗਲਤੀਆਂ ਹੋ ਜਾਂਦੀਆਂ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁੱਧੀਜੀਵੀਆਂ ਵੱਲੋਂ ਕਹਿਣ ਦੇ ਉੱਤੇ ਇਸ ਦੀ ਵਿਕਰੀ ਤੇ ਰੋਕ ਲੱਗੀ ਤੇ ਉਦੋਂ ਬਾਅਦ ਇਹ ਤੇ ਕਮੇਟੀਆਂ ਬਣਦੀਆਂ ਨੇ ਵੀ ਇਹਦਾ ਕੀਤਾ ਕੀ ਜਾਵੇ। ਫਿਰ ਅਖੀਰੀ ਹੱਲ ਇਹ ਕੱਢਿਆ ਗਿਆ ਵੀ ਇਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਕੋਈ ਵਿਵਾਦ ਖੜਾ ਕਰ ਸਕਦਾ, ਇਹਨੂੰ ਨਸ਼ਟ ਕਰ ਦਿੱਤਾ ਜਾਵੇ।
ਹੂੰ
ਪਹਿਲਾਂ ਤਾਂ ਇਹ ਉਸ ਕ- ਜਿਹੜੀ ਕਮੇਟੀ ਸੀ ਜਿਹਨੇ ਉਹ ਬਣਾਇਆ, ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਕਰਕੇ ਯੂਨੀਵਰਸਿਟੀ ਨੂੰ ਵਿੱਤੀ ਘਾਟਾ ਪਿਆ। ਪੰਜ ਕਰੋੜ ਰੁਪਏ ਦਾ ਪਹਿਲਾ ਪ੍ਰੋਜੈਕਟ ਸੀਗਾ ਤੇ ਚਾਰ ਕਰੋੜ ਦੇ ਲਗਭਗ ਇਹਦੀ ਕੀਮਤ ਸੀਗੀ, ਜਿਹੜਾ ਨਸ਼ਟ ਹੋ ਰਿਹਾ ਹੈਗਾ। ਜਿਹੜਾ ਇਹ ਨਸ਼ਟ ਹੋ ਰਿਹਾ ਹੈਗਾ, ਇਹਨੂੰ ਇੱਕ ਨਸ਼ਟ ਕਰਨ ਦਾ ਵਿਧੀ ਵਿਧਾਨ ਹੁੰਦਾ ਹੈਗਾ, ਪਰ ਇਹ ਨਹੀਂ ਨਾ ਵੀ ਤੁਸੀਂ ਟੋਏ ਪੱਟ ਕੇ ਪਾਣੀ ਦੇ ਵਿੱਚ ਐਂ ਚਲਾ ਕੇ ਇਹਦਾ ਇੱਕ ਪ੍ਰੋਪਰ ਅਗਨ ਭੇਟ ਕਰਦੇ ਇਹਨੂੰ ਜਾਂ ਸਤਿਕਾਰ ਸਹਿਤ ਕੋਈ ਹੋਰ ਵੀ ਤਰੀਕਾ ਲੱਭਿਆ ਜਾ ਸਕਦਾ।
ਕਿਉਂਕਿ ਆਮ ਦੇਖੋ ਆਪਾਂ ਕਿਤਾਬਾਂ ਦੇ ਸਕੂਲਾਂ ਦੇ ਸਿਖਾਇਆ ਜਾਂਦਾ ਵੀ ਤੁਸੀਂ ਕਿਤਾਬਾਂ ਦਾ ਸਤਿਕਾਰ ਕਰੋ। ਜਦੋਂ ਸਾਡੇ ਤੋਂ ਥੱਲੇ ਉਂਝ ਵੀ ਕੋਈ ਕਿਤਾਬ ਡਿੱਗ ਜਾਂਦੀ ਹੈ, ਅਸੀਂ ਚੱਕ ਕੇ ਮੱਥੇ ਨਾਲ ਲਾ ਲੈਂਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਇਹ ਖੁਦ ਕਿਤਾਬਾਂ ਦਾ ਸਤਿਕਾਰ ਕੀ, ਮਹਾਨ ਜਿਹੜੇ ਸਾਡੇ ਗ੍ਰੰਥ ਨੇ ਉਹਨਾਂ ਦਾ ਵੀ ਸਤਿਕਾਰ ਨਹੀਂ ਕਰ ਰਹੇ।
ਉਹੀ ਗੱਲ ਆ ਨਾ, ਆਪਾਂ ਜਿਹੜੇ mahan Kosh ਦੀ ਗੱਲ ਕਰ ਰਹੇ ਹਾਂ, ਅੱਜ ਤੋਂ ਨੜਿਨਵੇਂ ਸਾਲ ਪਹਿਲਾਂ ਉੱਨੀ ਸੌ ਛੱਬੀ ਛੱਬੀ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੁੰਦਾ ਗਾ। ਚਾਰ ਸਾਲ ਇਹ ਛਪਾਈ ਤੋਂ ਅਧੂਰਾ ਰਹਿੰਦਾ ਗਾ, ਕਿਉਂਕਿ ਉਸ ਸਮੇਂ ਭਾਈ ਕਾਹਨ ਸਿੰਘ ਨਾਭਾ ਕੋਲ ਰਿਸੋਰਸਸ ਨਹੀਂ ਸੀ। ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਇਹਨੂੰ ਛਪਾਉਣ ਦਾ ਜ਼ਿੰਮਾ ਚੱਕਿਆ, ਉਹਨਾਂ ਨੇ ਇਹਨੂੰ ਛਪਾਇਆ ਤੇ ਪਹਿਲੀ ਵਾਰੀ ਇਹ ਛਪ ਕੇ ਉਹਨਾਂ ਦੀ ਬਦੌਲਤ ਸਾਹਮਣੇ ਆਇਆ। ਤੇ ਅੱਜ ਯੂਨੀਵਰਸਿਟੀ ਨੇ ਨਵੇਂ, ਉਦੋਂ ਉਸ ਸਮੇਂ ਉਹਨਾਂ ਨੇ ਪੈਂਹਠ ਹਜ਼ਾਰ ਇਹਦੀ ਐਂਟਰੀ ਆ ਲਗਭਗ ਇਤਰਾਜ਼ ਦਰਜ ਕੀਤੇ, ਪਰ ਅੱਜ ਇਹ ਯੂਨੀਵਰਸਿਟੀ ਦੇਖ ਕੇ ਛਾਪਣ ਦੇ ਵੀ ਅਸਮਰੱਥ ਆ। ਇਹ ਅਸਮਰੱਥ ਨਹੀਂ, ਇਹ ਇੱਕ ਸਾਜ਼ਿਸ਼ ਤਹਿਤ ਹੋ ਰਿਹਾ ਸੀਗਾ। ਇਹ ਸਾਡੇ ਇਤਿਹਾਸ ਨੂੰ, ਸਾਡੇ ਜਿਹੜੇ ਵਿਰਸੇ ਨੂੰ ਜਾਂ ਸਾਡੀਆਂ ਜਿਹੜੀਆਂ ਲਿਖਤਾਂ ਨੂੰ ਉਹਨੂੰ ਰਲਗੱਡ ਕੀਤਾ ਜਾ ਰਿਹਾ ਸੀ, ਕਿਉਂਕਿ ਜਦੋਂ ਅਸੀਂ ਕੋਈ ਵੀ ਲਿਖਤ ਲਿਖਦੇ ਹਾਂ ਉਹਦੇ ਵਿੱਚ ਅਸੀਂ ਜਿਹੜਾ ਹਵਾਲਾ ਹੈਗਾ, ਪੀ ਐਚ ਡੀ ਜਾਂ ਕੋਈ ਵੀ ਸਕਾਲਰ ਕਿਤਾਬ ਲਿਖਦਾ, ਉਹਦੇ ਵਿੱਚ ਹਵਾਲਾ mahan Kosh ਦਾ ਪਾਇਆ ਜਾਂਦਾ, ਉਹਦੀ ਅਥੈਂਟੀਕੇਸ਼ਨ। ਜਦੋਂ mahan Kosh ਹੀ ਅਸੀਂ ਗਲਤ ਕਰਤਾ ਸੀ, ਅਥੈਂਟੀਕੇਸ਼ਨ ਕਿਹਦੀ ਪਾਵਾਂਗੇ?
ਉਹੀ ਤਾਂ ਗੱਲ ਹੈ ਨਾ, ਯੂਨੀਵਰਸਿਟੀ ਮੈਂ ਕਹਿੰਦਾ ਵੀ ਸਾਡੇ ਵਾਸਤੇ ਸਭ ਤੋਂ ਵੱਡਾ ਅਦਾਰਾ, ਜਿਸ ਦੇ ਵਿੱਚ ਜਿਹੜੇ ਪ੍ਰੋਫੈਸਰ ਨੇ ਉਹਨਾਂ ਨੂੰ ਅਸੀਂ ਵਿਦਵਾਨ ਮੰਨਦੇ ਹਾਂ ਵੀ ਉਹ ਸਾਰੀ ਕਹਿ ਲਈਏ ਕਿ ਸਾਡੇ ਲਈ ਸੁਪਰੀਮ ਨੇ ਉਹ, ਉਹਨਾਂ ਤੋਂ ਉੱਤੇ ਅਸੀਂ ਕੋਈ ਵੀ ਨਹੀਂ ਮੰਨਦੇ ਵੀ ਕਿਸੇ ਬੰਦੇ ਨੇ ਸਾਡੀ ਚੀਜ਼ ਨੂੰ ਅਥੈਂਟੀਕੇਸ਼ਨ ਦੇਣੀ ਆ। ਪਰ ਜਦੋਂ ਸੁਪਰੀਮ ਹੀ ਇਸ ਤਰ੍ਹਾਂ ਦੀਆਂ ਵੱਡੀਆਂ ਗਲਤੀਆਂ ਕਰਨਗੇ, ਫਿਰ ਨੀਚੇ ਵਾਲੇ ਵਿਦਿਆਰਥੀਆਂ ਤੋਂ ਕੀ ਗੁੰਜਾਇਸ਼ ਕਰ ਸਕਦੇ ਹਾਂ?
ਉਹੀ ਤਾਂ ਗੱਲ ਆ ਨਾ, ਵਿਸ਼ਵ ਦੀ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ, ਵਿਸ਼ਵ ਦੀ ਦੂਜੀ ਯੂਨੀਵਰਸਿਟੀ ਆ ਇਹ ਜਿਹੜੀ ਭਾਸ਼ਾ ਦੇ ਆਧਾਰ ਤੇ ਬਣੀ, ਜਿਹਨੇ ਕਰਨਾ ਹੀ ਭਾਸ਼ਾ ਨੂੰ ਪ੍ਰਫੁੱਲਤੀ, ਜਿਹਨੇ ਕਰਨਾ ਹੀ ਸੱਭਿਆਚਾਰ ਨੂੰ ਫੁੱਲ ਪ੍ਰਫੁੱਲਤੀ, ਜਿਹਨੇ ਕਰਨਾ ਹੀ ਪੰਜਾਬੀ ਸਾਹਿਤ ਨੂੰ ਪ੍ਰਫੁੱਲਤੀ, ਪੰਜਾਬੀ ਸਾਹਿਤ ਦਾ ਜਿਹੜਾ ਬੇਸ ਆ, ਕੋਰ ਹੈਗਾ, ਜਿਹ 'ਚੋਂ ਅਸੀਂ ਹਵਾਲੇ ਲੈਂਦੇ ਹੈਗੇ, ਉਹਨੂੰ ਇਹਨਾਂ ਨੇ ਰਲਗੱਡ ਕਰ ਦਿੱਤਾ ਗਿਆ। ਇਹ ਬੜਾ ਹੈਰਾਨੀ ਦਾ ਵਿਸ਼ਾ।
ਕਿਤੇ ਨਾ ਕਿਤੇ ਬਾਈ ਹੋਰਾਂ ਨੇ ਜਿਹੜੀ ਗੱਲ ਦੱਸੀ ਹੈ ਕਿ ਪੰਜਾਬੀ ਯੂਨੀਵਰਸਿਟੀ ਇੱਕ ਦੂਜੀ ਨੰਬਰ ਦੀ ਯੂਨੀਵਰਸਿਟੀ ਹੈ, ਜਿਹੜੇ ਕਿ ਦੂਜੀ ਯੂਨੀਵਰਸਿਟੀ ਹੈ ਵਿਸ਼ਵ ਦੇ ਵਿੱਚ ਜਿਹੜੀ ਭਾਸ਼ਾ ਦੇ ਨਾਮ ਤੇ ਬਣੀ ਗਈ ਹੈ, ਪਰ ਉਹੀ ਪੰਜਾਬੀ ਯੂਨੀਵਰਸਿਟੀ ਪੰਜਾਬੀ ਭਾਸ਼ਾ ਦੇ mahan Kosh ਨੂੰ ਇਸ ਤਰ੍ਹਾਂ ਦਫਨਾ ਰਹੀ ਹੈ, mahan Kosh ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਕਹਿ ਲਈਏ ਕਿ ਤਿਰਸਕਾਰ ਉਸ ਦਾ ਕੀਤਾ ਜਾ ਰਿਹਾ ਹੈ। ਤਾਂ ਆਪਾਂ ਆਮ ਲੋਕਾਂ ਤੋਂ ਕੀ ਉਮੀਦ ਲਾ ਸਕਦੇ ਹਾਂ? ਜੇਕਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਾਈ ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤਣਗੀਆਂ, ਫਿਰ ਆਮ ਵਿਦਿਆਰਥੀ ਨੇ ਜਿਹੜੇ ਜਾਂ ਫਿਰ ਆਮ ਪਿੰਡਾਂ ਦੇ ਵਿੱਚ ਬੈਠੇ ਵਿਦਿਆਰਥੀ ਨੇ, ਉਹਨਾਂ ਤੋਂ ਆਪਾਂ ਕੀ ਉਮੀਦ ਲਾਵਾਂਗੇ?
ਉਹਨਾਂ ਤੋਂ ਉਮੀਦ ਲਾਉਣੀ ਬਣਦੀ ਵੀ ਨਹੀਂ ਹੈ, ਉਹ ਤਾਂ ਸਿੱਖਿਆਰਥੀ ਨੇ।
ਹੂੰ
ਉਮੀਦ ਤਾਂ ਪ੍ਰੋਫੈਸਰਾਂ ਤੋਂ ਆ ਨਾ, ਜਿਹੜੇ ਵਿੱਦਿਆ ਦਾਤੇ ਬਣੇ ਹੋਏ ਨੇ, ਜਿੰਨਾ ਜਿਹੜੇ ਉਹਨਾਂ ਦੇ ਸਿਰਾਂ ਤੋਂ ਤਨਖਾਹਾਂ ਲੈ ਰਹੇ ਨੇ, ਉਹਨਾਂ ਨੇ ਸਿੱਖਿਆਰਥੀ ਤੌਰ ਤੇ ਇੱਥੇ ਸਿੱਖਣ ਆਉਣਾ, ਉਹ ਕੀ ਸਿੱਖਣਗੇ ਆ ਕੇ ਇੱਥੇ? ਸਾਡੀ ਨੌਜਵਾਨ ਨਵੀਂ ਪੀੜ੍ਹੀ ਉਹ ਕਿੱਥੇ ਜਾਊਗੀ? ਇਹ ਸਵਾਲੀਆ ਚਿੰਨ੍ਹ ਨੇ ਸਾਡੇ।
ਪੰਜਾਬੀ ਯੂਨੀਵਰਸਿਟੀ ਦੇ ਵਿੱਚ mahan Kosh ਦੀ beadbi ਦੀ ਘਟਨਾ ਜਿਹਨਾਂ ਵਿਅਕਤੀਆਂ ਦੇ ਦੁਆਰਾ ਪਹਿਲੀ ਵਾਰੀ ਦੇਖੀ ਗਈ, ਜਿਨ੍ਹਾਂ ਦੇ ਦੁਆਰਾ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਗਿਆ ਇਸ ਦੇ ਬਾਰੇ, ਉਹ ਵਿਅਕਤੀ, ਉਹ ਸਟੂਡੈਂਟ ਸਾਡੇ ਨਾਲ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇੱਥੇ ਇਸ ਤਰ੍ਹਾਂ ਦੀ ਜਿਹੜੀ ਘਟੀਆ ਹਰਕਤ ਪੰਜਾਬੀ ਯੂਨੀਵਰਸਿਟੀ ਦੁਆਰਾ ਕੀਤੀ ਜਾ ਰਹੀ ਹੈ?
ਇੱਥੇ ਜੀ ਪਹਿਲਾਂ ਤਾਂ ਇੱਧਰ ਤੁਸੀਂ ਦੇਖਿਆ ਵੀ ਬੋਟਨੀਕਲ ਗਾਰਡਨ ਦੇ ਵਿੱਚ ਲਗਭਗ ਚਾਲੀ ਸਕੁਅਰ ਫੁੱਟ ਦਾ ਦੋ ਟੋਏ ਪੱਟੇ ਜਾਂਦੇ ਨੇ, ਤੇ ਉਹ ਮਤਲਬ ਸਫਾਈ ਸੇਵਕ ਜਿੰਨਾ ਕਿਸੇ ਤਰ੍ਹਾਂ ਬਾਹਰ ਗੱਲ ਪਹੁੰਚਦੀ ਹੈ ਤਾਂ ਅਸੀਂ ਇੱਥੇ ਹੋਸਟਲਾਂ ਵਾਲੀ ਸਾਈਡ ਬਨਸਪਤੀ ਵਿਭਾਗ ਦੇ ਵਿੱਚ ਦੇਖਣ ਆਉਂਦੇ ਹਾਂ ਤਾਂ ਸਾਨੂੰ ਗੇਟ ਤੇ ਰੋਕ ਲਿਆ ਜਾਂਦਾ। ਉੱਥੇ ਸਿਕਿਉਰਿਟੀ ਸਾਨੂੰ ਇੱਧਰ ਆਉਣ ਨਹੀਂ ਦਿੰਦੀ ਅੱਗੇ, ਤੇ ਅਸੀਂ ਉੱਥੇ ਸਿਕਿਉਰਿਟੀ ਨਾਲ ਸਾਡੀ ਬਹਿਸ ਚੱਲਦੀ ਹੈ ਵੀ ਸਾਨੂੰ ਅੱਗੇ ਮੌਕਾ ਦੇਖਣ ਦੀ ਦੇਖਣ ਜਾਣ ਦਿਓ। ਪਰ ਉੱਥੇ ਸਾਡੇ ਖੜੇ ਖੜੇ ਇੱਕ ਹੋਰ ਟਰਾਲੀ ਜਿਹਦੇ 'ਚ mahan Kosh ਦੇ ਸਰੂਪ ਮਿਲਾ ਛੇ ਸੱਤ ਹਜ਼ਾਰ ਸਰੂਪ ਹੋਰ ਹੋਣਗੇ, ਤੇ ਉੱਥੇ ਉਹ ਆ ਜਾਂਦੀ ਹੈ। ਅਸੀਂ ਉਹ ਟਰਾਲੀ ਰੋਕਦੇ ਹਾਂ ਤੇ ਉਹ ਟਰਾਲੀ ਰੋਕ ਕੇ ਆਪਣੇ ਕਬਜ਼ੇ 'ਚ ਲੈਂਦੇ ਹਾਂ, ਕਿਉਂਕਿ ਉਹ ਅਗਲੀ ਜਿਵੇਂ beadbi ਇਹਨਾਂ ਨੇ ਪਹਿਲਾਂ ਕਰੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ mahan Kosh ਦੇ ਵਿੱਚ, ਤੇ ਦਸ਼ਮ ਦਸ਼ਮ ਗ੍ਰੰਥ ਦੀ ਬਾਣੀ ਦਰਜ ਹੈ।
ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੋਣ ਦਾ ਮਤਲਬ ਸਾਰੇ ਧਰਮਾਂ ਦੀ ਬਾਣੀ ਦਰਜ ਹੈ, ਕੁਰਾਨ ਸ਼ਰੀਫ ਦੀਆਂ ਆਇਤਾਂ ਦਰਜ ਨੇ ਤੇ ਹਿੰਦੂ ਧਰਮ ਦੇ ਗ੍ਰੰਥਾਂ ਦੀ ਬਾਣੀ ਦਰਜ ਹੈ।
ਵੈਸੇ ਵੀ ਸਾਡੇ ਲਈ mahan Kosh ਬਹੁਤ ਮਹਾਨ ਹੈ, ਸਾਡੇ ਲਈ ਸਤਿਕਾਰਯੋਗ ਹੈ, ਕਿਉਂਕਿ ਸਭ ਤੋਂ ਵੱਡਾ ਸਰੋਤ ਹੈ। ਜੇਕਰ ਅਸੀਂ ਪੰਜਾਬੀ ਭਾਸ਼ਾ ਦੇ ਸ਼ਬਦਾਂ ਦੇ ਅਰਥ ਲੱਭਦੇ ਹਾਂ ਤਾਂ ਸਭ ਤੋਂ ਵੱਡਾ ਸਰੋਤ ਸਾਡੇ ਲਈ mahan Kosh ਹੀ ਹੈ।
ਬਿਲਕੁਲ ਜੀ, ਪੰਜਾਬੀ ਦੇ ਅਰਥ ਲੱਭਦੇ ਹਾਂ ਅਸੀਂ, ਗੁਰਬਾਣੀ ਦੇ ਅਰਥ, ਗੁਰਬਾਣੀ ਦੇ ਬਹੁਤ ਸਾਰੇ ਸ਼ਬਦਾਂ ਦੇ ਅਰਥ ਲੱਭਦੇ ਹਾਂ। ਪੈਂਹਠ ਤੋਂ ਸੱਤਰ ਹਜ਼ਾਰ ਸ਼ਬਦਾਂ ਦੇ ਮਤਲਬ ਵਿਆਖਿਆ ਸਾਨੂੰ ਉਹਦੇ ਵਿੱਚੋਂ ਮਿਲਦੀ ਹੈ। mahan Kosh ਦੇ ਸਾਡੇ ਵਾਸਤੇ ਸਤਿਕਾਰਯੋਗ ਹੈ ਤੇ ਬਹੁਤ ਮਹਾਨ ਗ੍ਰੰਥ ਹੈ। ਤੇ ਇੱਥੇ ਬੇਅਦਬੀ ਜਿਹੜੀ ਕੀਤੀ ਗਈ, ਉਸ ਤੋਂ ਬਾਅਦ ਹੁਣ ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ, ਇੱਕ ਇੱਥੇ ਕਮੇਟੀ ਬਣਾਈ ਯੂਨੀਵਰਸਿਟੀ ਜਿਹੜੀ ਤੇ ਹੁਣ ਕਾਰਵਾਈ ਹੋਈ ਹੈ ਤੇ ਐਫ ਆਈ ਆਰ ਵੀ ਦਰਜ ਹੋਈ ਹੈ ਵਿਦਿਆਰਥੀਆਂ ਸੰਘਰਸ਼ ਤੋਂ ਬਾਅਦ। ਜਿਹੜੀ ਕਮੇਟੀ ਬਣਾਈ ਗਈ ਉਹਨੇ ਇਹ ਆਰਡਰ ਦਿੱਤਾ ਕਿ ਇਹਨੂੰ ਡਿਸਪੋਜ਼ ਕਰਨ ਦਾ ਤਰੀਕਾ ਇਹ ਹੈ ਕਿ ਟੋਏ ਪੱਟ ਕੇ ਇਸ ਤਰ੍ਹਾਂ ਦੱਬ ਦਿੱਤਾ ਜਾਵੇ।
ਹੂੰ
ਵੈਸੇ ਇਹਦੇ 'ਚ ਜਿਹੜੀਆਂ ਪੈਂਤੀ ਹਜ਼ਾਰ ਗਲਤੀਆਂ ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਜਿੰਮਾ ਮਿਲਿਆ ਛਾਪਣ ਦਾ, ਇਹਦੇ ਵਿੱਚ ਪੈਂਤੀ ਹਜ਼ਾਰ ਗਲਤੀਆਂ ਹੋਈਆਂ। ਇਹਨੇ ਦੇਖ ਕੇ ਛਾਪਣਾ ਸੀ, ਪਰ ਫਿਰ ਵੀ ਪੈਂਤੀ ਹਜ਼ਾਰ ਗਲਤੀਆਂ ਕੀਤੀਆਂ। ਤੁਸੀਂ ਦੇਖੋ ਯੂਨੀਵਰਸਿਟੀ ਦੀ ਨਲਾਇਕੀ, ਜਿਹੜੀ ਯੂਨੀਵਰਸਿਟੀ ਹਰ ਕੰਮ ਖੋਜ ਤੇ ਆਧਾਰਿਤ ਕਰਦੀ ਹੈ ਤੇ ਅਸੀਂ ਪੀ ਐਚ ਡੀ ਕਰਦੇ ਹਾਂ ਤਾਂ ਸਾਡਾ ਇੱਕ ਪੇਪਰ ਦਸ ਦਸ ਵਾਰੀ ਚੈੱਕ ਹੁੰਦਾ ਹੈ, ਪਰ ਇੱਥੇ ਉਹਨਾਂ ਨੇ ਇੱਕ ਵੀ ਵਾਰੀ ਚੈੱਕ ਨਹੀਂ ਕਰਿਆ। ਪੈਂਤੀ ਹਜ਼ਾਰ ਗਲਤੀ ਹੋਣ ਤੋਂ ਬਾਅਦ ਜਦੋਂ ਬਾਹਰ ਵਿਦਵਾਨਾਂ ਨੇ ਪੜ੍ਹਿਆ ਤੇ ਯੂਨੀਵਰਸਿਟੀ ਨੂੰ ਦੱਸਿਆ ਤਾਂ ਇਹਨਾਂ ਨੇ ਬਾਹਰੋਂ ਮਤਲਬ ਇਹਦੀ ਵਿਕਰੀ ਤੇ ਸਟੇ ਲਗਾਤੀ ਕਿ ਬਾਹਰ ਨਾ ਜਾਵੇ ਮਾਰਕੀਟ ਦੇ ਵਿੱਚ।
ਬਾਈ ਜੀ, ਵੱਡਾ ਸਵਾਲ ਤਾਂ ਇਹ ਵੀ ਹੈ ਨਾ ਕਿ ਜਦੋਂ ਕੋਈ ਚੀਜ਼ ਪਹਿਲੀ ਵਾਰੀ ਛਪਦੀ ਹੈ ਤਾਂ ਉਹ ਤਾਂ ਮੰਨ ਲਈਏ ਵੀ ਉਹਦੇ ਵਿੱਚ ਗਲਤੀ ਹੋ ਸਕਦੀ ਹੈ, ਪਰ ਜਦੋਂ ਕਿਸੇ ਚੀਜ਼ ਦਾ ਐਡੀਸ਼ਨ ਛਪਦਾ ਤਾਂ ਉਹ ਤਾਂ ਸਿਰਫ ਕਾਪੀ ਕੀਤੀ ਜਾਂਦੀ ਹੈ ਪਹਿਲੇ ਸਰੋਤ ਤੋਂ, ਫਿਰ ਇਹਦੇ ਵਿੱਚ ਗਲਤੀ ਦੀ ਤਾਂ ਗੁੰਜਾਇਸ਼ ਹੀ ਨਹੀਂ ਬਚਦੀ।
ਬਿਲਕੁਲ ਜੀ, ਇੱਥੇ ਇਹ ਦੱਸਦੇ ਨੇ ਕਮੇਟੀ ਵਾਲੇ, ਕਹਿੰਦੇ ਚੋਣ ਵੀ ਬਹੁਤ ਵੱਡੇ ਵਿਦਵਾਨਾਂ ਦੀ ਕੀਤੀ ਗਈ, ਪੰਜਾਬੀ ਵਿਭਾਗ ਦੇ, ਪੰਜਾਬੀ ਦੇ ਜੇ ਪੰਜਾਬੀ ਦੇ ਲੇਖਕ ਨੇ ਉਹਨਾਂ ਦੀ ਚੋਣ ਕੀਤੀ ਗਈ। ਪਰ ਦੇਖੋ ਤੁਸੀਂ ਨਕਲ ਅੱਗੇ ਨਕਲ ਵੀ ਅਕਲ ਨਾਲ ਵੱਜਦੀ ਹੈ, ਆਪਾਂ ਆਮ ਕਹਾਵਤ ਕਹਿ ਦਿੰਦੇ ਹਾਂ, ਪਰ ਨਕਲ ਮਾਰ ਕੇ ਵੀ ਠੀਕ ਨਹੀਂ ਕਰਿਆ ਗਿਆ ਤੇ ਪੈਂਤੀ ਹਜ਼ਾਰ ਗਲਤੀਆਂ ਕੀਤੀਆਂ ਜੀ।
ਫਿਰ ਤਾਂ ਉਹ ਜਿਹੜੇ ਵਿਦਵਾਨਾਂ ਨੇ ਇਸ ਨੂੰ ਕਹਿ ਲਈਏ ਕਿ ਇਸ ਸਹੀ ਕਿਹਾ ਗਲਤੀਆਂ ਦੇ ਬਾਵਜੂਦ ਵੀ, ਉਹਨਾਂ ਨੂੰ ਵੀ ਜ਼ਿੰਮੇਵਾਰ ਮੰਨਦੇ ਹੋ ਇਸ ਚੀਜ਼ ਦੇ?
ਬਿਲਕੁਲ ਜੀ, ਹੁਣ ਜਿਹੜੀ ਕਮੇਟੀ ਬਣਾਈ ਗਈ ਸੀ ਤੇ ਜਿਨ੍ਹਾਂ ਨੇ ਇਹ ਆਰਡਰ ਦਿੱਤਾ ਇੱਥੇ ਡਿਸਪੋਜ਼ ਕਰਨ ਦਾ, ਨਸ਼ਟ ਕਰਨ ਦਾ, ਇਹ ਤਰੀਕਾ ਅਪਣਾਉਣ ਦਾ, ਉਹ ਸਾਰੀ ਕਮੇਟੀ ਵੀ ਤਲਬ ਕੀਤੀ ਗਈ ਹੈ ਤੇ ਉਹਦੇ ਐਫ ਆਈ ਆਰ ਦਰਜ ਹੋਈ ਹੈ।
ਬਾਈ ਜੀ, ਜਦੋਂ ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ, ਤੁਸੀਂ ਇੱਥੇ ਆ ਕੇ ਦੇਖਦੇ ਹੋ ਤੇ ਤੁਹਾਨੂੰ, ਕਿਉਂਕਿ ਇੱਥੇ ਗਰਲਸ ਹੋਸਟਲ ਹੈ, ਇਸ ਵੱਲ ਮੁੰਡਿਆਂ ਨੂੰ ਆਉਣ ਦੀ ਇਜਾਜ਼ਤ ਨਹੀਂ ਹੈ, ਫਿਰ ਤੁਸੀਂ ਇੱਧਰ ਆਉਂਦੇ ਕਿਵੇਂ ਹੋ? ਕਿਵੇਂ ਤੁਹਾਨੂੰ ਇਸ ਤਰ੍ਹਾਂ ਮਤਲਬ ਅੰਦਰ ਵੜਨ ਦੇ ਆਰਡਰ ਮਿਲਦੇ ਨੇ?
ਬਿਲਕੁਲ ਜੀ, ਕੁੜੀਆਂ ਦਾ ਹੋਸਟਲ ਇੱਥੇ ਬੈਰੀਕੇਡ ਲੱਗਿਆ ਹੁੰਦਾ ਹੈ ਤੇ ਇੱਧਰ ਕਿਸੇ ਨੂੰ ਵੀ ਮਤਲਬ ਵੱਧ ਐਂਟਰੀ ਹੈ ਨਹੀਂ ਉੱਥੇ। ਉਸ ਤੋਂ ਬਾਅਦ ਚਲੋ ਨਾਰਮਲ ਐਂਟਰੀ ਇੱਕ ਦੋ ਬੰਦੇ ਨੂੰ ਮਿਲ ਵੀ ਜਾਂਦੀ ਹੈ, ਹੋਸਟਲ ਵੀ ਕੋਈ ਕੰਮ ਹੁੰਦਾ, ਪਰ ਸਿਕਿਉਰਿਟੀ ਦੀ ਇੱਕ ਯੂਨੀਵਰਸਿਟੀ ਨੇ ਆਪਦੀ ਨਲਾਇਕੀ ਨੂੰ ਲੁਕਾਉਣ ਵਾਸਤੇ ਉੱਥੇ ਸਿਕਿਉਰਿਟੀ ਦੀ ਬਹੁਤ ਸਾਰੀ ਡਿਊਟੀ ਲਾਤੀ ਤੇ ਉਹਨਾਂ ਨੇ ਬਹੁਤ ਸਖਤ ਪਹਿਰਾ ਕਰਕੇ ਸਾਨੂੰ ਅੱਗੇ ਆਉਣ ਤੋਂ ਬਹੁਤ ਟਾਈਮ ਰੋਕੀ ਰੱਖਿਆ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ mahan Kosh ਦੀ ਬੇਅਦਬੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, mahan Kosh ਦੀਆਂ ਉਹ ਕਾਪੀਆਂ ਇਹਨਾਂ ਟਰੱਕਾਂ ਦੇ ਵਿੱਚ ਭਰ ਕੇ ਗੋਇੰਦਵਾਲ ਸਾਹਿਬ ਪਹੁੰਚਾਈਆਂ ਜਾ ਰਹੀਆਂ ਨੇ, ਜਿਨ੍ਹਾਂ ਕਾਪੀਆਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਬੜੀ ਹੀ ਗਲਤ ਤਰੀਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰਕੇ ਟੋਇਆਂ ਦੇ ਵਿੱਚ ਦਫਨਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਵਿਦਿਆਰਥੀਆਂ ਨੂੰ ਜਦੋਂ ਹੀ ਇਸ ਦੀ ਜਾਣਕਾਰੀ ਮਿਲਦੀ ਹੈ, ਵਿਦਿਆਰਥੀਆਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ, ਇਸ ਮਾਮਲੇ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਜਥੇਬੰਦੀਆਂ ਆਉਂਦੀਆਂ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਪਹੁੰਚਦੇ ਨੇ ਅਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ।
ਪੁਲਿਸ ਅਧਿਕਾਰੀਆਂ ਨੇ ਵੀ ਇੱਥੇ ਵਿਦਿਆਰਥੀਆਂ ਦਾ ਸਾਥ ਦਿੱਤਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ mahan Kosh ਦੀਆਂ ਜਿਹੜੀਆਂ ਕਾਪੀਆਂ ਨੇ ਉਹ ਇਹਨਾਂ ਟਰੱਕਾਂ ਦੇ ਵਿੱਚ ਭਰੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਟਰੱਕ ਲੰਘ ਚੁੱਕਿਆ, ਦੂਜਾ ਟਰੱਕ ਆ ਰਿਹਾ ਹੈ। ਇਹਨਾਂ ਟਰੱਕਾਂ ਦੇ ਵਿੱਚ ਭਰ ਕੇ ਹੁਣ mahan Kosh ਦੀਆਂ ਇਹਨਾਂ ਕਾਪੀਆਂ ਨੂੰ ਗੋਇੰਦਵਾਲ ਸਾਹਿਬ ਲਿਜਾਇਆ ਜਾਊਗਾ, ਜਿੱਥੇ ਲਿਜਾ ਕੇ ਇਹਨਾਂ ਕਾਪੀਆਂ ਦਾ ਸਤਿਕਾਰ ਦੇ ਨਾਲ ਸੰਸਕਾਰ ਕੀਤਾ ਜਾਊਗਾ, ਕਿਉਂਕਿ ਗੋਇੰਦਵਾਲ ਸਾਹਿਬ ਜਿਹੜੇ ਬਿਰਧ ਹੋ ਚੁੱਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੁੰਦੇ ਨੇ ਜਾਂ ਫਿਰ ਗੁਟਕਾ ਸਾਹਿਬ ਦੇ ਸਰੂਪ ਹੁੰਦੇ ਨੇ, ਉਹਨਾਂ ਸਾਰਿਆਂ ਦਾ ਵੀ ਸੰਸਕਾਰ ਆਦਰ ਸਤਿਕਾਰ ਦੇ ਨਾਲ ਕੀਤਾ ਜਾਂਦਾ। ਇਸੇ ਤਰ੍ਹਾਂ ਆਦਰ ਸਤਿਕਾਰ ਦੇ ਨਾਲ ਇਹਨਾਂ mahan Kosh ਦੇ ਜਿਹੜੇ ਹੁਣ ਕਾਪੀਆਂ ਨੇ, mahan Kosh ਦੇ ਜਿਹੜੇ ਐਡੀਸ਼ਨ ਨੇ, ਇਹਨਾਂ ਦਾ ਸੰਸਕਾਰ ਕੀਤਾ ਜਾਊਗਾ। ਬਾਕੀ ਤੁਸੀਂ ਇਸ ਘਟਨਾ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝ ਕੇ ਦਿਓ, ਕਿਉਂਕਿ ਬੜਾ ਜ਼ਰੂਰੀ ਹੈ ਸਾਡੇ ਬਾਰੇ ਇਹ ਸੋਚਣਾ, ਸਾਡੇ ਲਈ ਇਹ ਸੋਚਣਾ ਕਿ ਹੁਣ ਸਾਡੇ ਧਾਰਮਿਕ ਗ੍ਰੰਥਾਂ ਤੇ ਗੱਲ ਆ ਚੁੱਕੀ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਸਾਡੇ ਲਈ ਹੋਰ ਮਹਾਨ ਜਿਹੜੀਆਂ ਕਿਤਾਬਾਂ ਨੇ ਉਹਨਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਇਹਦੇ ਜ਼ਿੰਮੇਵਾਰ ਪੰਜਾਬੀ ਯੂਨੀਵਰਸਿਟੀ ਦੇ, ਸਿੱਧੇ ਸਿੱਧੇ ਤੌਰ ਤੇ ਪੰਜਾਬੀ ਯੂਨੀਵਰਸਿਟੀ ਜ਼ਿੰਮੇਵਾਰ ਹੈ ਇਹਨਾਂ ਚੀਜ਼ਾਂ ਦੀ, ਪਰ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਊਗੀ, ਇਸ ਦੇ ਬਾਰੇ ਆਵਾਜ਼ ਹੈ ਜਿਹੜੀ ਉਹ ਜ਼ਰੂਰ ਉਠਾਉਣੀ ਪਊਗੀ। ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ Puadh Web tv ਦੇ ਨਾਲ। ਸਤਿ ਸ਼੍ਰੀ ਅਕਾਲ।